ਜਿਵੇਂ ਆਪਾਂ ਡਰਮ ਹੁੰਦੇ ਆ ਜੀ ਐਂ ਨਹੀਂ, ਇੱਥੋਂ ਇੱਥੇ ਆ ਕੇ ਇੱਥੇ ਹੀ ਪਾ ਜਾਂਦੇ ਆ। ਇੱਥੇ ਕੋਈ ਆ ਜਾਂਦੇ ਆ ਦੂਜੇ, ਉਹ ਜਿਹੜੇ ਟੈਂਕਰ ਆਉਂਦੇ ਆ ਦੋਸਤੋ, ਇਹਨਾਂ 'ਚ ਟੈਂਕਰਾਂ 'ਚ ਕਿੰਨਾ ਹੋਊਗਾ ਜੀ ਇਹਦਾ ਲੀਟਰ? ਕਿੰਨੇ ਲੀਟਰ ਦਾ?
500 ਲੀਟਰ ਦਾ ਦੋਨੇ ਪਾਸੇ, 1000 ਲੀਟਰ ਦਾ।
ਅੱਛਾ, 1000 ਲੀਟਰ ਆ ਜੀ। ਤੇ ਇੱਥੇ ਹੀ ਆ ਕੇ ਇਹ ਸਪਲਾਈ ਜਿਹੜੀ ਹੁੰਦੀ ਆ ਇੱਥੇ ਹੀ ਦੇ ਜਾਂਦੇ ਆ?
ਹਾਂਜੀ, 500 ਲੀਟਰ ਗੈਸ ਆ ਇੱਕ ਪਾਸੇ ਤੇ 500 ਲੀਟਰ ਡੀਜ਼ਲ।
ਇੱਥੋਂ ਮਹਿੰਗਾ ਕਿਹੜਾ ਜੀ ਇਹਦੇ 'ਚ?
ਪੈਟਰੋਲ।
ਪੈਟਰੋਲ ਮਹਿੰਗਾ, ਡੀਜ਼ਲ ਸਸਤਾ?
ਗੈਸ ਕਹਿ
ਗੈਸ ਕਹਿ ਦਿੰਦੇ ਆ ਨਾ, ਗੈਸ ਪੰਪ, ਜਿਵੇਂ ਆਪਾਂ ਪੈਟਰੋਲ ਪੰਪ ਕਹਿ ਦਿੰਦੇ ਆ। ਤੇ ਇਹ ਕਿਹੜੇ ਸ਼ਿਕਾਰੀ ਕਿਹੜੇ ਆ ਜੀ ਆਹ ਡੌਗੀ? ਆਹ ਦੇਖੋ ਜੀ, ਇਹ ਕਿਹੜੀ ਕਿਹੜੀ ਕਿਸਮ ਆ, ਨਸਲ?
ਜਰਮਨ ਸ਼ੈਫਰਡ ਉਹ ਪਿਟਬੁਲ।
ਆ ਜਰਮਨ ਸ਼ੈਫਰਡ ਆ?
ਹਾਂਜੀ।
ਦੱਬੋ ਤਾਂ ਨਾ ਯਾਰ, ਐ ਨਾ ਕਰੀ। ਇਹ ਲੈਬੜ
ਨਹੀਂ, ਇਹ ਪਿਟਬੁਲ ਆ, ਬੁਲੀ ਆ।
ਪੁੱਟ ਬਿਲ ਬੁਲੀ। ਲੈ ਵੀ ਇੱਧਰ। ਅੱਛਾ, ਪੂਰਾ ਖਿਆਲ ਰੱਖਦੇ ਆ ਨਾ, ਪੂਰਾ ਉਹ ਰੱਖਦੇ ਆ, ਬਾਹਰ ਹੀ ਰੱਖਦੇ ਆ ਨਾ, ਨਹੀਂ ਤਾਂ ਕਿੰਨੇ ਕੁ ਮਸ਼ੀਨਰੀ ਦੀ ਲੋੜ ਪੈ ਜਾਂਦੀ ਹੈ ਜਿਵੇਂ ਤੁਸੀਂ ਇੰਨੀ ਖੇਤੀ ਕਰਦੇ ਹੋ? ਜੇ ਉੱਥੇ ਤਾਂ 4-5 ਕਿੱਲੇ ਵਾਲੇ ਦੀ ਆਪਾਂ ਕਈ ਵਾਰੀ ਟਰੈਕਟਰ ਵੀ ਦੋ ਦੋ ਲੈ ਲੈਂਦੇ ਆ।
ਟਰੈਕਟਰ ਹੈ ਜੀ ਇਹਦੇ ਵਾਸਤੇ।
ਇਹ ਟਰੈਕਟਰ ਆ? ਇਹ ਕਿਹੜਾ ਜੀ ਟਰੈਕਟਰ? ਜੌਂਡੀਅਰ ਟਰੈਕਟਰ ਆ। ਇਹਦੀ ਖਾਸੀਅਤ ਕੀ ਆ ਜੀ? ਕਿੰਨਾ ਇਹਦਾ ਹਾਰਸ ਪਾਵਰ ਆ, ਕਿਵੇਂ ਆ, ਮਾੜਾ ਨੇੜੇ ਦੱਸਿਓ।
46 ਹਾਰਸ ਪਾਵਰ।
46 ਹਾਰਸ ਪਾਵਰ।
ਤੇ ਇਹ ਸਪੈਸ਼ਲ ਬੇਰੀ ਲਈ ਹੁੰਦਾ, ਨੇਰੋ ਬਣਿਆ ਹੁੰਦਾ ਵੀ ਬਾਹਲਾ ਚੌੜਾ ਨਾ ਹੋਵੇ, ਰੋਹਾਂ ਦੇ ਵਿਚਾਲੇ ਲੰਘ ਜੇ।
ਹਾਂ, ਵਿਚਾਲੇ ਉਹਦੀ ਟੁੱਟ ਭੱਜ ਨਾ ਕਰੇ।
ਹਾਂਜੀ।
ਉੱਥੋਂ ਦੀ ਲੰਘ ਜੇ ਹਨਾ।
ਜਦੋਂ ਫੁੱਲ ਨਾ ਘਿਰੇ ਜਾਂ ਫੁੱਲ ਚ ਨਾ ਵੱਜੇ।
ਹਾਂ।
ਹਾਂਜੀ, ਇਹ
ਜਿਵੇਂ ਆਪਣੇ ਬਾਗ ਵਾਹੁਣ ਵਾਸਤੇ ਛੋਟੇ
ਹਾਂ।
ਟਰੈਕਟਰ ਆਪਾਂ ਅੱਗੇ ਆਂਦੇ ਸਲੈਂਸਰ ਤੋਂ ਬਿਨਾਂ ਜਾਂ ਨਿੱਕੇ ਆਉਂਦੇ ਆ ਨਾ।
ਤੇ ਇਹਦੇ ਚ ਕਿੰਨਾ ਕੁ ਡੀਜ਼ਲ ਜਾਂ ਜਿਹੜਾ ਕੋਈ ਪੈਂਦਾ, ਕੀ ਗੈਸ ਪੈਂਦੀ ਹੈ, ਕਿੰਨੀ ਕੁ ਪੈਂਦੀ ਹੋਣੀ ਹੈ ਟੈਂਕੀ 'ਚ ਇਹਦੀ?
ਹਜੇ ਪਤਾ ਹੀ ਨਹੀਂ, ਹਜੇ ਚਲਾਇਆ।
ਇਹਦਾ ਅਸੀਂ ਚਲਾਇਆ, ਨਵਾਂ ਲਿਆਂਦਾ?
ਹਾਂਜੀ।
ਕੀ ਕੀਮਤ ਕਿੰਨੀ ਕੁ ਹੋਊ, ਇੰਨਾ ਕੁ ਤਾਂ ਦੱਸਿਆ ਹੋਣਾ।
ਇਹ 80,000 ਦਾ।
80,000। ਤੇ ਆਪਣਾ ਕਿੰਨਾ ਬਣ ਗਿਆ ਇੰਡੀਆ ਵਾਲਾ?
48 ਲੱਖ।
50 ਲੱਖ ਦੇ ਨੇੜੇ।
50 ਲੱਖ ਦੇ ਨੇੜੇ ਬਣ ਗਿਆ ਹੈ। ਅੱਛਾ, ਕੀ ਬਾਤ ਹੈ। ਠੀਕ ਆ। ਆਹ ਦੂਜੇ
ਪਾਵਰ ਤਾਂ ਬਹੁਤ ਹੈ ਇਹਦੇ ਚ।
ਹਾਂਜੀ, 46 ਹਾਰਸ ਪਾਵਰ।
46 ਹਾਰਸ ਪਾਵਰ ਆ।
ਨੇਰੋ ਬਣਾਏ ਹੁੰਦੇ ਆ ਬੇਰੀ ਦੇ।
ਨੇਰੋ ਮਤਲਬ?
ਵਾਸਤੇ ਛੋਟੇ।
ਭੀੜੇ।
ਭੀੜੇ ਵਾਲੇ ਨਾ।
ਸਪੈਸ਼ਲ ਕੀਤੇ ਹੁੰਦੇ ਵੀ ਭੀੜੇ।
ਅੱਛਾ, ਉਹਨੇ ਕੀਤੇ ਹੁੰਦੇ।
ਬਾਗ ਵਾਹੁਣ ਵਾਸਤੇ ਹੁੰਦੇ ਆ।
ਇਹ ਤੋਂ ਵੱਡੇ ਵੀ ਹੁੰਦੇ ਆ ਕੁਛ, ਜਿਹੜੀ ਹੋਰ ਖੇਤੀ ਖੁੱਲੀ ਕਰਦੇ ਆ?
ਹਾਂਜੀ, ਹਾਂਜੀ।
ਉਹ ਤਾਂ ਵੱਡੇ ਹੁੰਦੇ ਆ। ਸੋਹਣਾ ਬਹੁਤ ਆ ਟਰੈਕਟਰ ਨਾ। ਕਾਰ ਵਰਗਾ ਹੀ ਹੈ।
ਹਾਂਜੀ। ਅੱਛਾ, ਚਲੋ ਇਹ ਕੰਮ।
ਆ ਵੇਖੋ ਜੀ।
ਇਹ ਇੱਥੇ ਹੀ ਕੰਪਨੀ ਬਾਈ ਕਿ ਆਪਣੇ ਇੰਡੀਆ ਦਾ?
ਨਹੀਂ, ਇੱਥੇ ਆ, ਇੰਡੀਆ ਤੋਂ ਮਿਲਦੇ ਆ, ਉਹ ਹੁਣ ਬੰਦ ਕਰ ਇੱਥੇ ਵਿਕਣੋਂ ਹਟ ਗਏ।
ਲਓ ਜੀ, ਜੌਂਡੀਅਰ ਟਰੈਕਟਰ ਆ। ਤੇ ਕਿ ਇਹ ਏਰੀਆ ਕਿਹੜਾ ਦੱਸਿਆ ਸੀਗਾ ਜੀ ਐਬਸਫੋਰਡ ਦਾ ਹੈ ਜੀ?
ਪਿੱਛੇ ਬਣੀਆਂ ਨੇ। ਜੈਰੋ।
ਜੈਰੋ।
ਐਬਸਫੋਰਡ 'ਚ ਹੀ ਆਇਆ।
ਅੱਛਾ, ਇਹ ਪਹਾੜੀ ਏਰੀਆ ਸਾਰਾ ਇੱਧਰ?
ਹਾਂ, ਬਸ ਸਾਰਾ ਪਹਾੜੀ ਹੈ।
ਜੈਰੋ। ਇਹ ਕਿਹੜੀ ਅਲੱਗ-ਅਲੱਗ ਹੁੰਦੀ ਹੈ ਜੀ, ਜਿਵੇਂ ਰੈੱਡ ਜਾਂ ਹੋਰ?
ਇਹ ਬਲੂਬੇਰੀ ਹੈ ਜੀ।
ਇਹ ਬਲੂਬੇਰੀ ਹੈ।
ਇੱਕ ਰਸਬੇਰੀ ਹੁੰਦੀ ਆ।
ਇੱਕ ਰਸਬੇਰੀ, ਬਲੂਬੇਰੀ, ਰਸਬੇਰੀ ਨਾ।
ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ। ਤੇ ਅੱਜ ਅਸੀਂ BC ਯਾਨੀ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਐਬਸਫੋਰਡ ਸ਼ਹਿਰ 'ਚ ਆਏ, ਜਿੱਥੇ ਜ਼ਿਆਦਾਤਰ ਜਿਹੜੇ ਫਾਰਮ ਬਹੁਤ ਆਪਣੇ ਜਿਹੜੇ ਪੰਜਾਬੀਆਂ ਨੇ ਬੜੀਆਂ ਮੱਲਾਂ ਮਾਰੀਆਂ, ਜਿਹੜੇ ਬਹੁਤ ਵੱਡੇ ਵੱਡੇ ਫਾਰਮਾਂ ਤੇ ਨਾਲ ਬੈਰੀ ਦੀ ਗੱਲ ਜਦੋਂ ਕਰਦੇ ਹੁੰਦੇ ਆ, ਇੱਕ ਹਰਭਜਨ ਮਾਨ ਨੇ ਗੀਤ ਗਾਇਆ ਸੀ ਕਿਸੇ ਸਮੇਂ ਤੇ, ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ। ਤੇ ਉਹ ਬੇਰੀ ਕੀ ਸੀ? ਉਹ ਜਦੋਂ ਇੱਥੇ ਕੈਨੇਡਾ ਚ ਆਉਂਦੇ ਸੀ, ਇੱਥੇ ਖੇਤੀ ਦਾ ਕੰਮ ਹੁੰਦਾ ਤੇ ਖੇਤੀ ਦਾ ਕੰਮ ਕਰਨਾ ਪੈਂਦਾ ਸੀ, ਤੇ ਉਹ ਉਹਨਾਂ ਟਾਈਮਾਂ ਤੇ ਜਿਹੜੀਆਂ ਇੱਥੇ ਕੁੜੀਆਂ ਆਈਆਂ ਸੀ, ਉਹਨਾਂ ਨੂੰ ਵੀ ਬੇਰੀਆਂ ਖੇਤਾਂ 'ਚ ਤੋੜਨ ਪੈਂਦਾ ਸੀਗਾ। ਹੁਣ ਚਲੋ ਸਮਾਂ ਬਦਲ ਗਿਆ, ਸਮੇਂ ਦੇ ਨਾਲ ਨਾਲ ਕੰਮ ਵੀ ਵੱਧ ਗਏ। ਤੇ ਹੁਣ ਉਹ ਬੇਰੀਆਂ ਕੀ ਸੀ, ਉਹ ਬੇਰੀਆਂ ਬਾਰੇ ਅਸੀਂ ਗੱਲ ਕਰਾਂਗੇ। ਸਾਡੇ ਬਠਿੰਡਾ ਜ਼ਿਲ੍ਹਾ, ਸਾਡੇ ਬਠਿੰਡੇ ਜ਼ਿਲ੍ਹੇ ਨੂੰ ਵੀ ਬੜਾ ਪਹਿਲਾਂ ਪਛੜਿਆ ਸ਼ਹਿਰ ਕਿਹਾ ਜਾਂਦਾ ਸੀ ਨਾ ਟਿੱਬਿਆਂ ਦਾ, ਤੇ ਅੱਜ ਸਾਡੇ ਜਿਹੜੇ ਇੱਥੇ ਕੈਨੇਡਾ 'ਚ, ਅਮਰੀਕਾ ਜਿਹੜੇ ਦੇਸ਼ਾਂ 'ਚ ਬਹੁਤ ਮੱਲਾਂ ਮਾਰੀਆਂ। ਸਾਡੇ ਜਿਹੜੇ ਟਿੱਬਿਆਂ ਦਾ ਸ਼ਹਿਰ ਸੀ, ਬੜਾ ਹੁਣ ਸਿੱਖਿਆ ਦਾ ਹੱਬ ਵੀ ਬਣ ਗਿਆ ਤੇ ਸਾਡੀ ਵੀ ਸੋਚ ਵਿਕਸਿਤ ਹੋ ਗਈ। ਸਾਡੇ ਅਸੀਂ ਬੱਚੇ ਪੜ੍ਹਾ ਲਿਖਾ ਲਏ ਤੇ ਅਸੀਂ ਵੀ ਇਸ ਵਿਦੇਸ਼ਾਂ 'ਚ ਪਹੁੰਚਾਤੇ। ਤੇ ਅਸੀਂ ਇੱਥੇ ਕਈ ਦਿਨਾਂ ਦੇ, ਯਾਨੀ ਕਿ 4 ਮਹੀਨਿਆਂ ਦੇ ਕੈਨੇਡਾ ਆਏ ਆ, ਤੇ ਕੈਨੇਡਾ 'ਚੋਂ ਅੱਜ ਅਸੀਂ ਪਹਿਲੀ ਵਾਰ ਸਾਨੂੰ ਇੱਛਾ ਜਤਾਈ ਸੀ ਵੀ ਅਸੀਂ ਇੱਕ ਫਾਰਮ ਹਾਊਸ ਤੇ ਕੋਈ ਬੈਰੀ ਕੀ ਹੁੰਦੀ ਆ, ਇਹਦਾ ਮੰਨ ਲਓ ਸਾਰਾ ਕੁਝ ਜਾਣਕਾਰੀ ਦੇਣੀ ਸੀ ਆਪਦੇ ਸਾਡੇ ਦੇ ਦਰਸ਼ਕਾਂ ਨੂੰ। ਤੇ ਅੱਜ ਮੇਰੇ ਨਾਲ ਬਾਈ ਜੱਸਾ ਬਰਾੜ ਜੀ ਨੇ ਮਹਿਮੇ ਸਰਜੇ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਮਹਿਮੇ ਸਰਜੇ ਤੋਂ ਦੋਸਤੋ, ਆ ਜਾ ਵੀ ਇੱਧਰ, ਇੱਧਰਲੇ ਪਾਸੇ ਹੁਣ ਮੇਰੇ ਨਾਲ ਮੇਰੇ ਸਾਥੀ ਆਏ ਆ। ਇੱਧਰ ਹੈਗਾ ਜੀ ਬੀਰਬਲ ਸਿੰਘ। ਅਸੀਂ ਇੱਥੇ ਵੇਖੋ ਸਬੱਬ ਨਾਲ ਕੱਲ੍ਹ ਅਸੀਂ ਮਿਲੇ ਆ ਇੱਧਰ ਬਾਈ ਜੀ ਨਾਲ ਸਾਡੇ, ਕਿਉਂਕਿ ਬਾਈ ਜੀ ਸਾਡੇ ਵੱਡੇ ਵੀਰ ਇਕਬਾਲ ਸਿੰਘ ਬਰਾੜ ਸਾਬਕਾ ਚੇਅਰਮੈਨ ਮਹਿਮਾ ਸਰਜਾ ਤੋਂ ਸੀਗੇ, ਬੜਾ ਉਹਨਾਂ ਦਾ ਉੱਘਾ ਨਾਂ ਤੇ ਬੜੇ ਉਹ ਸਤਿਕਾਰਯੋਗ ਹੈ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਜ਼ਰੂਰ ਤੁਸੀਂ ਉੱਥੇ ਜਾ ਕੇ ਆਇਓ। ਬੰਦ ਤਾਂ ਨਹੀਂ ਹੋਇਆ ਜੀ?
ਨਹੀਂ, ਨਹੀਂ, ਨਹੀਂ।
ਠੀਕ ਆ। ਤਾਂ ਕਰਕੇ ਫਿਰ ਅੱਜ ਅਸੀਂ ਬੈਰੀਆਂ ਬਾਰੇ ਜਾਣਦੇ ਹਾਂ, ਕਿਉਂਕਿ ਇਹਨੂੰ ਬੈਰੀ ਵੀ ਕਹਿ ਦਿੰਦੇ ਆ, ਬੇਰੀ ਵੀ ਕਹਿ ਦਿੰਦੇ ਆ। ਇੱਥੋਂ ਜਦੋਂ ਜਿਹੜੀ ਭਾਸ਼ਾ ਹੁੰਦੀ ਹੈ ਸਾਡੀ, ਅਸੀਂ ਜਦੋਂ ਅੰਗਰੇਜ਼ੀ ਬੋਲੀਏ ਪੰਜਾਬੀ ਵਾਂਗੂ ਬੋਲਾਂਗੇ, ਤੇ ਜਿਹੜੇ ਇੱਥੋਂ ਵਾਲੇ ਇਹਨਾਂ ਨੇ ਬੋਲਣੀ ਆ ਤੇ ਉਦੋਂ ਉਹ ਅੰਗਰੇਜ਼ੀ ਉਹਨਾਂ ਦੀ ਉਦੋਂ ਪਤਾ ਲੱਗਦਾ। ਤੇ ਜੱਸੇ ਆ ਜਾਓ ਬਾਈ, ਇੱਧਰ ਵੀ ਆ ਜਾਓ, ਆ ਜਾਓ ਬਾਈ। ਇਹ ਹੁਣ ਇਹ ਕਿਹੜੀ, ਇੱਕ ਤਾਂ ਕਿਹੜੀ ਬੇਰੀ ਕਿਹੜੀ ਆ ਜੀ? ਅੱਡ ਅੱਡ ਤਰ੍ਹਾਂ ਦੀ ਹੁੰਦੀ, ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਜੀ?
ਚਾਰ ਪੰਜ ਤਰ੍ਹਾਂ ਦੀ ਹੁੰਦੀ ਹੈ। ਇੱਕ ਬਲੂਬੇਰੀ।
ਇਹ ਕਿਹੜੀ ਆ ਜੀ? ਆਹ ਦੱਸਿਓ, ਕਲੋਜ਼ ਲਾਇਓ ਜੀ।
ਇਹ ਬਲੂਬੇਰੀ ਹੈ।
ਇਹ ਬਲੂਬੇਰੀ ਆ। ਅੱਛਾ, ਹੁਣ ਇਹ ਜਿਹੜੀ ਇਹਦੀ ਉਮਰ ਕਿੰਨੀ ਹੋਣੀ ਆ ਜਿਹੜੀ ਹੁਣ ਆਹ ਇਹ ਜਿਹੜੇ ਹੋ ਗਈ?
ਤੋਂ 20 ਸਾਲ ਉਮਰ ਹੈ।
ਆਹ ਜਿਹੜੀ ਹੁਣ ਇੱਕ ਵਾਰੀ ਲਾਤੀ, ਇਹ 25 ਸਾਲ ਤੱਕ ਹਰ ਸਾਲ ਜਿਵੇਂ ਆਪਾਂ ਅੰਗੂਰਾਂ ਦੇ ਹੁੰਦੇ ਆ, ਉਹਦੀ ਕਾਂਟ ਛਾਂਟ ਹੁੰਦੀ ਆ?
ਕਟਿੰਗ ਹੁੰਦੀ ਹੈ।
ਇਹਦੀ ਕਟਿੰਗ ਹੁੰਦੀ ਹੈ।
ਇਹਦੀ ਕਟਿੰਗ ਹੁੰਦੀ।
ਇਹਦੀ ਹੁਣ ਕਿੱਥੇ ਜੇ ਖੜੀ ਹੈ ਇਹ, ਮੰਨ ਲਓ ਕਿੰਨੇ ਕੁ ਚਿਰ 'ਚ ਇਹ ਫਲ ਦੇਣ ਲੱਗੂ?
ਇਹ ਜੂਨ ਦੇ ਐਂਡ 'ਚ ਆ ਜੂਗੀ।
ਇੱਕ ਜਿਹੜੀ ਜਮਾ ਨੀਵੀਂ ਹੁੰਦੀ ਆ, ਉਹ ਕੁਰਸੀਆਂ ਤੇ ਬਹਿ ਕੇ ਵੀ ਉਹ ਕਿਹੜੀ ਹੁੰਦੀ ਆ?
ਸਟ੍ਰਾਬੇਰੀ ਹੁੰਦੀ ਹੈ।
ਸਟ੍ਰਾਬੇਰੀ। ਇਹ ਬਲੂਬੇਰੀ ਆ।
ਇਹ ਬਲੂਬੇਰੀ ਹੈ।
ਤੇ ਇਹਦੇ 'ਚ ਇਹਦਾ ਕੀ ਆ ਹੁਣ ਸਿਸਟਮ ਕੀ ਆ ਇਹਦਾ ਵੀ ਜਿਵੇਂ ਹੁਣ ਇਹ ਹੁਣ ਫੁਟਾਰ ਹੋ ਗਈ।
ਫੁੱਟ ਤੇ ਹੁਣ ਆਏਗੀ। ਫੁਟਾਰ ਹੋਣਾ, ਫਿਰ ਇਹਨੂੰ ਫਲ ਚੱਕੂਗੀ। ਹਾਂ। ਫਿਰ ਉਸ ਤੋਂ ਬਾਅਦ ਇਹਨੂੰ ਬਲੂ ਰੰਗ ਦੀ ਬੇਰੀ ਲੱਗੂਗੀ।
ਅੱਛਾ, ਯਾਨੀ ਉਹ ਬਲੂ ਰੰਗ ਜਿਵੇਂ ਅੰਗੂਰ ਜਿਹੇ ਹੁੰਦੇ ਆ, ਉਸ ਤਰੀਕੇ?
ਬੇਰ ਹੁੰਦੇ ਆ ਜਿਵੇਂ।
ਬੇਰ ਜਿਵੇਂ ਹੁੰਦੇ ਆ।
ਉਵੇਂ ਛੋਟੇ ਛੋਟੇ ਗੋਲ ਬੇਰ ਲੱਗਣਗੇ।
ਤੇ ਉਹਨਾਂ ਦਾ ਫਿਰ ਹਾਂ, ਹਾਂ।
ਲਾਲ ਬੇਰ ਨਹੀਂ ਹੁੰਦੇ ਸੀ? ਉਹ ਚੀਜ਼ ਹੈ।
ਉਹ ਇਹਨਾਂ ਦਾ ਜਿਹੜੇ ਕੋਈ ਮੰਡੀਕਰਨ, ਜਿਵੇਂ ਆਪਾਂ ਕੋਈ ਫਸਲ ਹੁੰਦੀ ਆ, ਉਹਦੀ ਮੰਡੀਕਰਨ ਦੀ ਬੜੀ ਸਮੱਸਿਆ ਆਉਂਦੀ ਆ। ਇੱਥੇ ਕਿਵੇਂ ਹੁੰਦਾ ਫਿਰ?
ਪ੍ਰਾਈਵੇਟ ਕੈਨਰੀਆਂ ਹੀ ਆ।
ਪ੍ਰਾਈਵੇਟ?
ਪ੍ਰਾਈਵੇਟ ਹੀ ਆ ਸਾਰੀਆਂ।
ਤੇ ਉਹ ਫਿਰ ਉਹਦੀ
ਜਿਵੇਂ ਉਹ ਉੱਥੇ ਜਾ ਕੇ ਦੇ ਕੇ ਆਉਣੀ ਪੈਂਦੀ ਆ, ਫਿਰ ਉਹ ਆਪਦਾ ਰੇਟ ਜਿਹੜਾ ਹੁੰਦਾ ਉਹ ਤੁਹਾਨੂੰ ਦੇ ਦਿੰਦੇ ਆ।
ਹਾਂ, ਤੇ ਇਹ ਜਿਹੜਾ ਜਿਵੇਂ ਹੁਣ ਦੇਖਦੇ ਆਪਾਂ ਵੀ ਲੋਕ ਇੱਥੇ ਆਪਣੇ ਕੰਮ ਕਰਨ ਬਹੁਤ ਆਉਂਦੇ ਆ, ਦੂਜੇ ਜਿਵੇਂ ਉਧਰੋਂ ਅਲਬਰਟਾ ਉਧਰ ਚ ਕੋਈ ਆ ਜਾਂਦੇ ਆ ਜਿਵੇਂ ਹੁਣ, ਤੇ ਉਹ ਇੱਥੇ ਆ ਕੇ ਵੀ ਕੰਮ ਕਰਦੇ ਹਨਾ।
ਹਾਂਜੀ ਹਾਂਜੀ
ਇਹ ਜ਼ਿਆਦਾ ਜਿਹੜੇ ਫਾਰਮ ਹਾਊਸ ਇਹਦੇ ਐਬਸਫੋਰਡ 'ਚ ਹੀ ਆ,
ਹਾਂਜੀ, ਇੱਥੇ ਐਬਸਫੋਰਡ 'ਚ ਜ਼ਿਆਦਾ ਫਾਰਮ ਨੇ।
ਐਬਸਫੋਰਡ 'ਚ ਜ਼ਿਆਦੇ ਆ।
ਹਾਂਜੀ,
ਤੇ ਕਿੰਨਾ ਕੁ ਪੰਜਾਬੀ, ਕਿੰਨੇ ਕੁ ਲੋਕ ਹੋਣਗੇ ਜਿਹੜੇ ਆਪਣੇ ਇੱਥੇ ਆ ਕੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆ ਕੇ ਜਿਹੜੇ ਫਾਰਮ ਹਾਊਸ ਬਣੇ ਨੇ ਹਨਾ?
ਬਹੁਤ ਬੰਦੇ ਆਉਂਦੇ ਕੈਲਗਰੀ, ਐਡਮਿੰਟਨ, ਕਈ ਵਾਰੀ ਟੋਰਾਂਟੋ ਤੋਂ ਵੀ ਬੰਦੇ ਇੱਥੇ ਆਉਂਦੇ ਆ ਤੋੜਨ ਬੇਰੀ।
ਹਾਂ, ਤੇ ਕੀ ਕਿਹੜਾ ਸੀਜ਼ਨ ਇਹ ਕਦੋਂ ਹੁੰਦਾ ਸੀਜ਼ਨ ਹੁਣ ਜਦੋਂ
ਸੀਜ਼ਨ ਹੁੰਦਾ ਇਹ ਦੋ ਇਹ ਜੂਨ ਤੋਂ ਜੁਲਾਈ ਅਗਸਤ।
ਜੂਨ, ਜੁਲਾਈ, ਅਗਸਤ।
ਹਾਂ, ਇੱਕ ਇਹ ਹੁੰਦੀ ਹੈ ਸਿਆਲੂ ਬੇਰੀ, ਉਹ ਸਤੰਬਰ ਤੇ ਅਕਤੂਬਰ 'ਚ ਹੁੰਦੀ ਹੈ, ਅਕਤੂਬਰ ਤੱਕ ਚੱਲਦਾ।
ਹਾਂ, ਇੱਕ ਅੱਛਾ, ਉਹ ਸਿਆਲੂ ਬੇਰੀ ਵੀ ਹੁੰਦੀ ਹੈ ਉਹ ਸਤੰਬਰ ਤੋਂ।
ਹਾਂ, ਉਹ ਇਹ ਤੋਂ ਬਾਅਦ 'ਚ ਆਉਂਦੀ ਹੈ।
ਉਹ ਕਿਹੜੀ ਕੀ ਕਹਿੰਦੇ ਉਹਨੂੰ?
ਉਹਨੂੰ ਵੀ ਬੇਰੀ ਕਹਿੰਦੇ ਆ, ਬਲੂਬੇਰੀ ਹੁੰਦੀ ਆ ਉਹ ਵੀ, ਉਹ ਪਰ ਥੋੜ੍ਹੀ ਲੇਟ ਆਉਂਦੀ ਹੈ।
ਅੱਛਾ, ਉਹ ਲੇਟ ਆਉਂਦੀ ਹੈ।
ਹਾਂ।
ਤੇ ਇਹਦਾ ਜਿਹੜਾ ਹੁਣ ਲੋਕ ਮੰਨ ਲਓ ਆਉਂਦੇ ਆ, ਜਿਵੇਂ ਹੁਣ ਕਈ ਵਾਰੀ ਆਪਾਂ ਉਹ ਬਾਹਰੋਂ ਬੰਦਾ ਆਇਆ, ਲੇਬਰ ਕਿਵੇਂ ਲੈ ਕੇ ਆਉਂਦੇ ਆ?
ਹੂੰ।
ਵੀ ਲੇਬਰ ਬਾਹਰੋਂ ਲੈ ਕੇ ਆਉਂਦੇ ਆ ਕਿ ਲੇਬਰ ਕੋਈ ਇੱਥੇ ਬੇਸਮੈਂਟਾਂ ਜਿਵੇਂ ਕਹਿੰਦੇ ਸੀ ਬਣੀਆਂ?
ਲੇਬਰ ਇੱਥੇ ਨਹੀਂ ਜੀ, ਕਈ ਆ ਕੇ ਰੈਂਟ 'ਚ ਰਹਿੰਦੇ ਇੱਥੇ ਬੇਸਮੈਂਟ 'ਚ, ਉੱਥੋਂ ਫਿਰ ਬੰਦੇ ਨੂੰ ਘਰੋਂ ਚੱਕ ਲਿਆਉਂਦੇ ਫਾਰਮ ਵਾਲੇ।
ਨਹੀਂ, ਜਿਵੇਂ ਇੱਕ ਖੇਤਾਂ 'ਚ ਵੀ ਕਈ ਵਾਰੀ ਬੇਸਮੈਂਟ ਕਹਿੰਦੇ ਵੀ ਉੱਥੇ ਵੀ ਹੈਗੇ।
ਉਹ ਹੁੰਦੇ ਆ ਉੱਥੇ ਵੀ, ਪਰ ਉਹ ਬਹੁਤ ਘੱਟ ਹੁੰਦੇ ਆ।
ਹਾਂ,
ਪਹਿਲਾਂ ਹੁੰਦੇ ਸੀ, ਹੁਣ ਘੱਟ ਆ।
ਅੱਛਾ,
ਇੰਨਾ ਹੁਣ ਉਹ ਕਿਰਾਏ 'ਤੇ ਹੋਣ ਕਰਕੇ, ਪਹਿਲਾਂ ਲੇਬਰ ਸ਼ਾਰਟ ਹੁੰਦੀ ਸੀ, ਫਿਰ ਉਦੋਂ ਖੇਤਾਂ 'ਚ ਜਿਵੇਂ ਆਪਾਂ ਇੰਡੀਆ ਭਈਏ ਲਿਆਉਂਦੇ ਹੁੰਦੇ ਸੀ, ਉਹ ਚੀਜ਼ ਉਹ ਅਗਲਾ ਲਿਆ ਕੇ ਬਾਹ ਲੈਂਦਾ।
ਹਾਂ। ਇਹ ਜੱਸੇ ਬਾਈ, ਇਹ ਜਿਵੇਂ ਫਸਲਾਂ ਆਪਣੀਆਂ ਰੁਲਦੀਆਂ, ਕਿਸੇ ਟਾਈਮ ਤੇ ਕੋਈ ਆਲੂ ਹੁੰਦੇ ਆ ਉਹਨਾਂ ਨੂੰ ਵੀ ਸੜਕਾਂ ਤੇ ਰੋੜਨਾ ਪੈਂਦਾ, ਗੋਭੀ ਵੀ ਜਿਵੇਂ ਉਹਦੀ ਕਦਰ ਨਹੀਂ ਪੈਂਦੀ, ਇੱਥੇ ਹਰੇਕ ਚੀਜ਼ ਦੀ ਕੋਈ ਕਦਰ ਪੈਂਦੀ ਆ। ਇਹਦਾ ਕਿਵੇਂ ਆ ਵੀ ਇਹ ਮੰਨ ਲਓ ਸਾਲ ਦੀ ਇਹਦਾ ਮੁਨਾਫਾ ਕਿੰਨਾ ਕੁ ਹੁੰਦਾ ਹੋਊ ਕਿਸਾਨਾਂ ਨੂੰ?
ਨਹੀਂ, ਮੁਨਾਫਾ ਤਾਂ ਸੀਮਤ ਹੀ ਆ। ਜਿਹੜੇ ਜਿਵੇਂ ਆਪਣੇ ਲਾ ਲਈਏ ਉੱਥੇ ਕੈਨਰੀਆਂ ਵਾਲੇ ਆ, ਉਹ ਬਾਅਦ 'ਚ ਉਹਨਾਂ ਨੂੰ ਗ੍ਰੇਡ ਕਰਕੇ, ਛਾਂਟ ਕੇ, ਡੱਬੀਆਂ 'ਚ ਪਾ ਕੇ ਫਿਰ ਉਹ ਗਾਂਹ ਵੇਚਦੇ ਆ।
ਹੂੰ ਹੂੰ ਉਹ ਉੱਥੋਂ ਤੱਕ ਵੀ ਜਾਂਦੇ ਆ, ਇੱਥੋਂ ਹੀ ਜਾਂਦੀਆਂ ਹੁਣ ਇਹ ਚੀਜ਼ਾਂ ਜਿਹੜੀਆਂ ਆਪਣੇ ਪੰਜਾਬ ਤੇ ਇੰਡੀਆ 'ਚ ਵੀ ਜਾਂਦੀਆਂ ਥਾਂ ਥਾਂ ਹਨਾ,
ਹਾਂ ਹਾਂ ਹਾਂ, ਇੱਥੋਂ ਹਾਂਜੀ ਹਾਂਜੀ ਹਾਂ, ਬਾਹਰ ਨੂੰ ਬਹੁਤ ਜਾਂਦੀ ਬੇਰੀ ਫਰਕ।
ਬਾਹਰ ਨੂੰ ਜਾਂਦੀ ਹੈ।
ਹਾਂ,
ਤੇ ਇਹਦੇ 'ਚ ਪਾਣੀ, ਇਹਦੇ ਲਾਉਣ ਦਾ ਪਾਣੀ ਕਿਵੇਂ ਹੁੰਦਾ ਵੀ ਇੱਥੇ ਖੇਤੀ ਆ ਜਿਹੜੀ?
ਇਹ ਡਰਿਪ ਉਹ ਸਾਰਾ ਡਰਿਪ ਸਿਸਟਮ ਨਹੀਂ, ਆ ਡਰਿਪ
ਆਹ ਦੇਖੋ ਜੀ, ਆਹ ਜੀ,
ਹਾਂ ਗਾਂ ਪਾਈ ਪਾਈ
ਸਿਸਟਮ।
ਇਹ ਦੋਸਤੋ ਇਹ ਡ੍ਰਿਪ ਸਿਸਟਮ ਆ। ਪਾਣੀ ਜਿਹੜਾ ਇਹਦੇ ਫਿਰ ਇਹਦੇ ਇੱਥੇ ਹਰੇਕ ਦੇ ਹੁਣ ਕਿੱਥੇ ਕਿੱਥੇ ਆ, ਜਿਵੇਂ ਪੌਦਾ ਆਹ ਇੱਥੇ ਇੱਥੇ ਸਾਰੇ
ਹੋਰ ਮਗਰ ਇਹਨਾਂ ਥਾਵਾਂ
ਹਾਂਜੀ,
ਕਿ ਆਪਣੇ
ਤੇ
ਇਹਦੇ ਵਿੱਚ ਆਟੋਮੈਟਿਕ ਹੀ ਆ, ਇਹਨੇ ਆਪੇ
ਆਟੋਮੈਟਿਕ ਹੀ
ਆਟੋਮੈਟਿਕ ਆ ਸਾਰੇ ਥਾਵਾਂ ਤੇ ਫੁਹਾਰਾ ਚੱਲੂਗਾ।
ਪਾਣੀ ਪਾਉਂਦੀ ਆ।
ਇੱਥੇ ਆਹ ਜਿਵੇਂ ਹੁਣ ਇਹਨੂੰ ਇਹਦਾ ਆਹ ਇੱਥੇ ਇਹਦਾ
ਹਾਂ,
ਹਾਂਜੀ, ਬਸ
ਪੁਆਇੰਟ, ਇਹ ਪੁਆਇੰਟ ਆ ਨਾ ਜਿਹਦਾ ਜਿਵੇਂ ਇਹਨੂੰ ਚਾਹੀਦਾ ਪਾਣੀ।
ਇਹਦੇ ਵਿੱਚ ਹੋਲ ਹੁੰਦੇ ਆ ਜੀ।
ਅੱਛਾ, ਹੋਲ ਲੱਗ, ਅੱਛਾ ਆਹ ਸੀ, ਅੱਛਾ ਅੱਛਾ
ਆ ਆ ਉਵੇਂ ਉਵੇਂ ਪਾਣੀ ਨਿਕਲੀ ਜਾਂਦਾ।
ਉਹਦੇ ਵਿੱਚ
ਅੱਛਾ, ਹੋਲ ਲੱਗੇ ਆ ਜੀ, ਹਾਂ ਉਹਦੇ 'ਚ, ਤੇ ਉਸ ਤਰੀਕੇ ਨਾਲ ਪਾਣੀ ਹੁੰਦਾ।
ਉਹ ਥੱਲੇ ਨੂੰ ਮੂੰਹ ਉਹਨਾਂ ਦੇ ਕਰੇ ਵੇ ਆ।
ਤੇ ਵੈਸੇ ਪਾਣੀ ਖੇਤੀ ਦਾ ਕਿਵੇਂ ਆ ਜੀ ਇੱਥੇ? ਜੇ ਸਿਸਟਮ ਆਪਾਂ ਖੇਤੀ ਦਾ ਦੇਖੀਏ, ਆਪਾਂ ਥੋੜ੍ਹਾ ਜਿਹਾ ਤੁਰ ਫਿਰ ਲਈਏ ਹਨਾ, ਸੋਹਣਾ ਲੱਗੂਗਾ ਵਿੱਚ। ਖੇਤੀ ਦਾ ਵੈਸੇ ਕਿਵੇਂ ਆ? ਜਿਹੜੀ ਹੋਰ ਖੇਤੀ ਹੁੰਦੀ ਹੈ ਜ਼ਿਆਦਾਤਰ ਬੇਰੀ ਹੁੰਦੀ ਹੈ ਕਿ ਹੋਰ ਵੀ ਇੱਥੇ ਕੋਈ ਖੇਤੀ ਕਿਸੇ ਤਰ੍ਹਾਂ ਦੀ ਹੁੰਦੀ ਹੈ?
ਜਿਵੇਂ ਇਸ ਏਰੀਏ 'ਚ ਆਲੂ, ਗਾਜਰਾਂ, ਆਲੂ ਵੀ ਬਹੁਤ, ਗੋਭੀ ਤੇ ਗਾਜਰਾਂ ਵੀ ਇਸ ਏਰੀਏ 'ਚ ਬਹੁਤ ਹੁੰਦਾ ਹੈ, ਸਬਜ਼ੀ ਵੀ ਬਹੁਤ ਹੁੰਦੀ ਹੈ।
ਆਲੂ ਗਾਜਰਾਂ ਵੀ ਹੋ ਜਾਂਦੀਆਂ? ਹਾਂ, ਅੱਛਾ, ਆਲੂ ਤੇ ਗਾਜਰ ਵੀ ਹੁੰਦੀ ਹੈ।
ਹੁਣ ਹੁਣ ਸ਼ੁਰੂ ਹੋ ਜਾਣੀ ਹੈ।
ਹਾਂ,
ਮੱਕੀ ਵਾਧੂ ਹੁੰਦੀ ਹੈ।
ਅੱਛਾ, ਮੱਕੀ ਹੋ ਜਾਂਦੀ ਹੈ। ਤੇ ਕਣਕ ਦਾ ਕਿਵੇਂ ਹੈ ਇੱਥੇ?
ਹਾਂਜੀ, ਕਣਕ ਨਹੀਂ ਹੁੰਦੀ ਇੱਥੇ, ਬੀਜਦਾ ਹੀ ਨਹੀਂ ਕੋਈ।
ਇੱਥੇ ਕਣਕ ਨਹੀਂ ਹੁੰਦੀ ਕਿ ਇਹਦਾ ਕਰਕੇ ਆਪ ਜ਼ਮੀਨ ਨਹੀਂ ਉਸ ਹਿਸਾਬ ਦੀ?
ਹਾਂਜੀ, ਕਣਕ ਉਧਰ ਅਲਬਰਟਾ ਦੀ, ਸਰ੍ਹੋਂ, ਕਣਕ ਉਹ ਅਲਬਰਟਾ ਚ ਹੁੰਦੀ।
ਹਾਂ, ਤੇ ਜਿਹੜਾ ਮੌਸਮ ਹੁੰਦਾ, ਮੌਸਮ ਕਿਵੇਂ ਰਹਿੰਦਾ ਵੀ ਜਿਵੇਂ ਉਧਰਲੇ ਪਾਸੇ ਦੇਖੀਏ ਤਾਂ ਉੱਥੇ ਸਨੋ ਪੈਂਦੀ ਹੈ ਜੀ ਜ਼ਿਆਦੇ?
ਮੌਸਮ ਇੱਧਰ ਸਾਡੇ ਥੋੜ੍ਹੀ ਸਨੋ ਘੱਟ ਪੈਂਦੀ ਹੈ ਇੱਥੇ ਤੇ ਸਾਫ।
ਹਾਂ, ਬਾਰਿਸ਼ ਜ਼ਿਆਦੇ ਆਂਦੇ ਪੈਂਦੀ।
ਹਾਂ, ਬਾਰਿਸ਼ ਇੱਥੇ ਮੀਂਹ ਜ਼ਿਆਦਾ ਪੈਂਦਾ।
ਹਾਂ, ਤੇ ਇਹ ਫਿਰ ਕਿਵੇਂ ਆ ਹੁਣ ਜਿਵੇਂ ਇੱਥੇ ਆਹ ਸਾਰਾ ਸਿਸਟਮ ਤਾਂ ਇਹਨਾਂ ਨੂੰ ਆਪਦਾ ਕਈ ਵਾਰੀ ਚੀਜ਼ਾਂ ਜਿਹੜੀਆਂ ਬੇਰੀਆਂ ਮਸ਼ੀਨ ਵੀ ਬੰਦਿਆਂ ਤੋਂ ਘੱਟ ਕਮਾਉਣ ਵਾਲਾ ਮਸ਼ੀਨ ਉਹ ਆਪਾਂ ਉਹ ਦਿਖਾਉਣੇ ਆਪਾਂ ਉਧਰ ਦਿਖਾਉਣੇ ਆ ਜਾ ਕੇ ਜੀ।
ਹਾਂਜੀ, ਉਹ ਮਸ਼ੀਨ ਉਹ ਖੜੀ ਉਧਰ ਕਵਰ ਕਰੀ ਆ।
ਸੋ ਦੋਸਤੋ, ਤੁਹਾਨੂੰ ਮਸ਼ੀਨ ਵੀ ਦਿਖਾਉਣੇ ਆ ਅਸੀਂ ਜਿਹੜੀ ਵੀ ਕਈ ਵਾਰੀ ਜਿਹੜਾ ਇੱਥੇ ਕਰਨਾ ਪਤਾ ਕੀ ਆ, ਇੱਥੋਂ ਦੀ ਤਕਨੀਕ ਇਹ ਆ ਵੀ ਇਹ ਮਸ਼ੀਨੀਕਰਨ ਵੀ ਜ਼ਿਆਦਾ ਹੋ ਗਿਆ, ਬੰਦਿਆਂ ਤੋਂ ਕੰਮ ਘੱਟ, ਲੇਬਰ ਘੱਟ ਤੇ ਫਿਰ ਉਧਰ ਮਸ਼ੀਨੀ।
ਹਾਂਜੀ, ਹੁਣ ਲੇਬਰ ਘੱਟ, ਹੁਣ ਮੱਛੀ ਉਧਰ ਪ੍ਰਾਈਸਾਂ ਘੱਟ ਗਈਆਂ ਸੀ ਬੇਰੀ ਦੀਆਂ ਕਰੋਨੇ ਤੋਂ ਬਾਅਦ।
ਕਰੋਨਾ ਤੋਂ ਬਾਅਦ।
ਹਾਂ, ਫਿਰ ਉਹ ਬੇਰੀ ਹੁਣ ਮਸ਼ੀਨਾਂ ਨਾਲ ਜ਼ਿਆਦਾ ਕਟਾਉਣ।
ਤੇ ਇੱਕ ਜਿਹੜਾ ਸਿਸਟਮ ਕਿਵੇਂ ਦੇਖਦੇ ਆ, ਸਰਕਾਰਾਂ ਦਾ ਕਿਵੇਂ ਆ, ਸਰਕਾਰਾਂ ਦਾ ਰਵੱਈਆ ਕਿਸਾਨਾਂ ਪ੍ਰਤੀ ਕਿਵੇਂ ਆ? ਵੀ ਆਪਾਂ ਉੱਥੇ ਕਿਸਾਨ ਦੇਖਦੇ ਆ ਉਹ ਖੁਦਕਸ਼ੀਆਂ ਵੀ ਕਰ ਜਾਂਦੇ ਆ, ਕਰਜ਼ਾਈ ਵੀ ਹਰੇਕ ਕਿਸਾਨ ਕਰਜ਼ਾਈ ਵੀ ਆ।
ਇਹ ਇੱਥੇ ਇੰਸ਼ੋਰੈਂਸ ਸਿਸਟਮ ਹੈ, ਇੰਸ਼ੋਰੈਂਸ ਹੁੰਦੇ ਆ।
ਇੰਸ਼ੋਰੈਂਸ ਵੀ ਕਿੰਨਾ ਕੁ ਬੀਮਾ ਕਿਵੇਂ ਕਿਹੜੇ ਹਿਸਾਬ ਨਾਲ ਕਰਦੇ ਆ?
ਉਹ ਕੰਪਨੀਆਂ, ਪ੍ਰਾਈਵੇਟ ਕੰਪਨੀਆਂ ਉਹਨਾਂ ਦੇ ਇੰਸ਼ੋਰੈਂਸ ਲੈ ਜਾਂਦੇ ਜੀ ਆਪਣੇ ਸਾਰੇ।
ਹਾਂ, ਆਹ ਜਿਵੇਂ ਹੁਣ ਮੰਨ ਲਓ ਬੇਰੀ ਆ, ਇਹ ਜਿਹੜੇ ਪ੍ਰਾਈਵੇਟ ਕੰਪਨੀਆਂ ਇਹ ਉਸ ਤਰ੍ਹਾਂ ਨਾਲ ਲੈ ਸਕਦੀਆਂ ਖਰੀਦਣ?
ਹਾਂ, ਜਿਵੇਂ ਹਾਂਜੀ,
ਉਹ ਜਿਵੇਂ ਆਪਣੇ ਕਹਿੰਦੇ ਸੀ ਪਿੱਛੇ ਜਦੋਂ ਉਹਨਾਂ ਨੇ ਲਵਾਤੀ ਚੀਜ਼ ਉਹ ਲੈ ਲੈਣਗੇ,
ਨਹੀਂ ਨਹੀਂ, ਉਵੇਂ ਨਹੀਂ ਗਾ ਇਹ। ਇਹ ਤਾਂ ਉੱਥੇ ਕੈਨਰੀ 'ਚ ਹੀ ਦੇਣੀ।
ਉਵੇਂ ਨਹੀਂ ਹਨਾ। ਜੱਸਾ ਜੀ, ਆਹ ਜਿਹੜਾ ਫਾਰਮ ਆ ਇਹ ਤੁਹਾਡੇ ਰਿਸ਼ਤੇਦਾਰਾਂ ਦਾ, ਕੀ ਨਾਂ ਬਾਈ ਦਾ ਉਹਨਾਂ ਦਾ ਜਿਹੜਾ?
ਜਗਸੀਰ ਧਾਲੀਵਾਲ।
ਜਗਸੀਰ ਧਾਲੀਵਾਲ। ਤੇ ਇਹਨਾਂ ਦਾ ਫਿਰ ਕਿਹੜਾ ਪਿੰਡ ਕਿਹੜਾ ਆਪਣਾ ਉਧਰੋਂ?
ਆਦਮਪੁਰਾ ਜੀ, ਸਲਾਬਤਪੁਰੇ ਹਾਂਜੀ।
ਆਦਮਪੁਰਾ ਤਾਂ ਉਹ ਭਗਤੇ ਕੋਲੇ ਆ, ਸਲਾਬਤਪੁਰੇ ਦੇ ਨਾਲ। ਅੱਛਾ, ਇਹ ਕਿੰਨੇ ਕੁ ਟਾਈਮ ਦੇ ਆਏ ਵੇ ਆ?
ਇਹ ਆਏ 97 'ਚ।
97 ਚ ਆਏ ਆ, 97 ਚ ਆ ਕੇ ਤੇ ਫਿਰ ਤਾਂ ਬਹੁਤ ਟਾਈਮ ਹੋ ਗਿਆ ਹਨਾ।
ਹਾਂਜੀ,
ਤੇ ਇੱਥੇ ਫਿਰ ਹੁਣ ਆਹ ਜਿਹੜੀਆਂ ਜ਼ਮੀਨਾਂ ਇਹ ਆਪਦੇ ਆ ਹੁਣ ਸਾਰਾ ਕੁਝ, ਇਹ ਕਿਵੇਂ ਆ ਇਹ ਜਿਹੜੀਆਂ ਜ਼ਮੀਨਾਂ, ਜਿਵੇਂ ਇੱਥੇ ਫਾਰਮ ਹਾਊਸ ਬਣੇ ਆ, ਮਕਾਨ ਘਰ ਵੀ ਬਣ ਗਏ ਵਿੱਚ, ਤੇ ਇਹ ਕਿਵੇਂ ਕਰਨਾ ਪੈਂਦਾ?
ਇਹ ਹਾਂਜੀ ਹਾਂਜੀ, ਨਹੀਂ, ਇਹ ਸਾਰੇ ਬੈਂਕ ਲੋਨ ਹੁੰਦੇ ਆ।
ਆ ਬੈਂਕ ਲੋਨ ਲੈ ਕੇ ਤੇ ਉਸ ਤਰੀਕੇ ਨਾਲ ਹੈ।
ਹਾਂਜੀ, ਉਹ ਤੋਂ ਬਾਅਦ ਜਿਵੇਂ ਹਾਂ, ਨਹੀਂ, ਅਜੇ ਇਹਦੇ ਤੇ ਰਹਿੰਦਾ ਜੀ, ਜਿਵੇਂ ਚੱਲੀ ਜਾਣਾ ਫਿਰ ਇਹ ਜਦੋਂ ਉਹ ਤੋਂ ਬਾਅਦ
ਨਹੀਂ ਹੁਣ ਆਹ ਆਪਦਾ ਹੀ ਹੈ ਕਿ ਬਣ ਗਿਆ ਕਿ ਹੁਣ ਲੋਨ ਪੂਰੇ ਹੋ ਗਏ ਹੋਣੇ ਆ ਕਿ ਚੱਲੀ ਜਾਂਦਾ ਜੀ?
ਫਿਰ ਹੈ ਬਹੁਤ ਜਗ੍ਹਾ ਬਹੁਤ ਹੋ ਗਈ ਭਾਈ ਪ੍ਰਾਪਰਟੀ।
ਪ੍ਰਾਈਸ ਜਿਵੇਂ ਵਧੀ
ਹਾਂ।
ਅੱਛਾ, ਇੱਕ ਇਹ ਦੱਸਿਓ, ਆਪਣੇ ਕਿਸਾਨ ਆ ਇੱਕ ਹੁਣ ਆਪਣੇ ਜੇ ਕੋਈ 5 ਕਿੱਲੇ 10 ਕਿੱਲੇ, ਉਹ ਕਿਸਾਨ ਕਹਿੰਦਾ ਬਾਹਲਾ ਵੱਡਾ ਕਿਸਾਨ ਆ, ਯਾਨੀ ਕਿ ਜਿਹੜਾ 50 ਕਿੱਲੇ ਹੋਣ, ਇੱਥੇ ਆਂਦੇ 100 ਕਿੱਲੇ ਵਾਲਾ ਸਧਾਰਨ ਕਿਸਾਨ ਹੀ ਹੈ।
ਜਾਂਦੀ ਆ ਉਵੇਂ ਫਿਰ ਲੋਨ। ਆਮ ਬੰਦਿਆਂ ਨੂੰ ਹੀ ਰਹਿੰਦੇ ਇੱਥੇ, ਆਏਂ ਨਹੀਂ ਵੀ ਜੇ ਕਿਸੇ ਕੋਲ 100 ਕਿੱਲਾ ਜਾਂ 200 ਕਿੱਲਾ, ਉਹ 10 ਕਿੱਲੇ ਵਾਲਾ ਵੀ ਉਹ ਜਿਹਾ ਬਰਾਬਰ ਹੀ ਰਹਿੰਦਾ।
ਹਾਂ,
ਕੰਮ ਸਾਰੇ ਬਰਾਬਰ ਹੀ ਕਰਦੇ, ਆਪ ਹੀ ਕਰਦੇ ਇੱਥੇ।
ਇਹ ਖਸੀਰੀ ਸੂਰੀ ਜਿਵੇਂ ਰੱਖ ਲੈਂਦੇ, ਇੱਥੇ ਤਾਂ ਨੌਕਰ ਕਲਚਰ ਤਾਂ ਹੈ ਨਹੀਂ ਮੈਨੂੰ ਲੱਗਦਾ।
ਹਾਂ, ਨਹੀਂ, ਉਹ ਨੌਕਰ ਨਾਲ ਕਰਦੀ ਕਰਦੇ ਕੰਮ।
ਆਪ ਕਰਦਾ ਮਾਲਕ ਜਿਹੜਾ ਜਿਹਦਾ ਜੋ ਵੀ ਉਹ ਆਪ ਕੰਮ ਕਰਦਾ, ਇਹ ਨਹੀਂ
ਹਾਂਜੀ, ਆਪ ਨਾਮ
ਕਿੱਡਾ ਹੀ ਵੱਡਾ ਕੰਮ ਆ।
ਵੀ ਤੂੰ ਇੱਕ ਦੇ ਸਿਰ ਤੇ ਨਹੀਂ ਛੱਡਦੇ ਹਨਾ।
ਜਿੰਨੀ ਫੈਮਿਲੀ ਇੱਕ ਤੇ ਸਾਰੀ ਫੈਮਿਲੀ ਜਿੰਨੀ ਵੀ ਫਾਰਮਰ ਹੁੰਦੇ ਆ, ਉਹ ਫਾਰਮਰ ਆਪ ਖੇਤੀ ਕਰਦੇ ਜਵਾਕ।
ਹਾਂ, ਵੀ ਆਪ ਮਾਲਕ ਕਰਦਾ ਹੀ ਕਰਦਾ।
ਜਿਵੇਂ ਹੁਣ ਇਹ ਬੱਚੇ ਹੈਗੇ, ਇਹਨਾਂ ਨੂੰ ਹੁਣ ਇਸ ਕਰਕੇ ਫਾਰਮ ਲਿਆ ਸੀ ਵੀ ਚੱਲ ਇਹ।
ਅੱਛਾ, ਬੱਚਿਆਂ ਤੱਕ ਵੀ ਕਰਦੇ ਆ। ਇਹ ਬਾਈ ਜਗਸੀਰ ਦੇ ਬੱਚੇ ਪਰਿਵਾਰ ਚ ਕੌਣ ਕੌਣ ਨੇ?
ਹਾਂ, ਦੋ ਬੇਟੇ ਆ ਤੇ ਇੱਕ ਗੁਣਰਾਜ, ਇੱਕ ਜਗਰਾਜ।
ਲੈ ਵੀ ਦੋਸਤੋ, ਗੁਣਰਾਜ ਜਿਹੜਾ ਬੈਕ ਆ ਕੈਮਰੇ ਦੇ, ਕੈਮਰਾ ਕਾ ਯਾਨੀ ਕਿ ਸਾਨੂੰ ਵੀਡੀਓਗ੍ਰਾਫੀ ਸਾਡੀ ਕਰ ਰਹੇ ਆ ਗੁਣਰਾਜ ਜੀ ਨੇ, ਤੇ ਵਧੀਆ ਚਿਹਰਾ ਮੋਹਰਾ ਆਪਣੇ ਗੁਰਸਿੱਖ ਆ, ਸੋਹਣੇ ਲੱਗਦੇ ਆ, ਸਿਰ ਤੇ ਦਸਤਾਰ ਸਜੀ ਇਹਨਾਂ ਦੇ।
ਫਿਰ ਇਹ ਬੇਰੀ ਦੇ ਸੀਜ਼ਨ ਫਿਰ ਇਹ ਇੱਥੇ ਹੀ ਹੁੰਦੇ ਆ।
ਅੱਛਾ, ਬੇਰੀ ਦੇ ਸੀਜ਼ਨ।
ਇਹਨਾਂ ਨੇ ਤੜਾਉਣੀ ਆ, ਬੇਰੀ ਨਾਲ ਤੋੜਨੀ ਆ, ਇਹਨਾਂ ਦੀ ਸਪਰੇਆਂ ਕਰਨੀਆਂ, ਫਿਰ ਇਹ ਆਪ ਹੀ ਛੱਡ ਕੇ।
ਨਹੀਂ, ਹੁਣ ਜਿਵੇਂ ਮੰਨ ਲਓ ਆਹ ਬੇਰੀ ਹੈ, ਇਹਨੂੰ ਸਪਰੇਹਾਂ ਸਪਰੂਹਾਂ ਦਾ ਕਿਵੇਂ ਕਿੰਨੀਆਂ ਕਰਨੀਆਂ ਪੈ ਜਾਂਦੀਆਂ? ਜਿਵੇਂ ਆਪਣੇ ਤਾਂ ਜ਼ਹਿਰਾਂ ਜ਼ਿਆਦਾ ਹੁੰਦੀਆਂ, ਰੇਹ ਜ਼ਿਆਦਾ ਹੁੰਦੀ ਆ, ਸਪਰੇਅ ਜ਼ਿਆਦਾ ਹੁੰਦੀ ਆ।
ਬਾਹਲੀਆਂ ਨਹੀਂ ਇੱਥੇ, ਉਹ ਫਾਰਮ ਐਗਰੀਕਲਚਰ ਵਾਲੇ ਉਹੀ ਸਪਰੇਅ ਦਿੰਦੇ ਆ ਵੀ ਆਹ ਕਰਨੀ, ਆਹ ਕਰਨੀ।
ਅੱਛਾ, ਉਹ ਦਿੰਦੇ ਆ, ਉਹ
ਉੱਥੋਂ ਹੀ ਲੈ ਕੇ ਜਦੋਂ ਉਨੀ ਉਹ ਚੀਜ਼ ਉਸ ਹਿਸਾਬ ਨਾਲ ਉਨੀ ਮਾਤਰਾ ਹੀ ਪੈਂਦੀ ਆ। ਐ ਨਹੀਂ ਵੀ ਆਪਾਂ ਆਪਦੀ ਮਰਜ਼ੀ ਨਾਲ।
ਆਪਦੀ ਮਰਜ਼ੀ ਨਾਲ ਨਹੀਂ ਕੁਛ ਕਰ ਸਕਦੇ।
ਨਹੀਂ।
ਅੱਛਾ ਬਾਈ, ਇਹ ਹੁਣ ਕਿੰਨਾ ਕੁ ਹੋਊਗਾ ਆਹ ਰਕਬਾ ਕਿੰਨਾ ਇਹਨਾਂ ਕੋਲੇ ਆ ਜਿਹੜੇ ਬਲੂਬੇਰੀ ਹੈ?
ਇਹ 13 ਏਕੜ ਆ ਜੀ।
13 ਏਕੜ।
ਹਾਂਜੀ।
ਤੇ ਇਧਰਲੇ ਪਾਸੇ ਉਹ ਤੋਂ ਹੋਰ ਵੀ ਕੋਈ ਨਾਲ ਕਰਦੇ ਆ, ਜਿਵੇਂ ਤੁਸੀਂ ਗਾਜਰਾਂ ਦਾ ਦੱਸਿਆ, ਆਲੂਆਂ ਦਾ ਦੱਸਿਆ, ਇਹਦੇ 'ਚ ਵੀ ਉਹ ਪਰੇ ਤੱਕ ਆਪਣੇ ਹੀ ਖੇਤ ਆ ਇਹ ਸਾਰੇ,
ਆਲੂ ਤੇ ਗਾਜਰਾਂ ਇੱਥੇ ਚੱਲ ਪੈਣੀਆਂ। ਹਾਂਜੀ। ਨਹੀਂ, ਇੱਥੋਂ ਤੱਕ ਆਪਣਾ ਹੀ, ਇਹ ਦੂਜੇ ਬਾਈ ਦਾ ਹੈ।
ਇਹ ਦੂਜੇ ਬਾਈ ਦਾ ਹਨਾ।
ਹਾਂਜੀ। ਉਹ
ਤੇ ਇੱਥੇ ਜਿਹੜੇ ਖੇਤ ਆ ਜਿਹਦੇ ਉਹ ਵਿੱਚ ਆਪਦਾ ਰਿਹਾਇਸ਼ ਵਿੱਚ ਹਰੇਕ ਦੇ ਹੀ ਆਏ ਆ ਕਿ ਕੁਛ ਸ਼ਹਿਰਾਂ 'ਚ ਵੀ ਨੇ?
ਨਹੀਂ ਹੈ, ਉਹ ਤਕਰੀਬਨ ਘਰ ਹੁੰਦਾ ਹੀ ਆ ਵਿੱਚ ਪਾਇਆ ਅਗਲੇ ਦਾ, ਵਿੱਚ ਹੀ ਰਹਿੰਦੇ ਆ।
ਹਾਂ, ਖੇਤੀ ਦਾ ਕਿਵੇਂ ਹੁੰਦਾ, ਜਿਵੇਂ ਖੇਤੀ ਸੰਦ ਆ, ਜਿਵੇਂ ਕੋਈ ਕਈ ਵਾਰੀ ਆਪਾਂ ਨੂੰ ਰਿਪੇਅਰ ਦੀ ਲੋੜ ਪੈਂਦੀ ਹੈ ਹਨਾ, ਤੇ ਉਹ ਜਿਹੜੇ ਉੱਥੇ ਹੀ ਬਣਿਆ ਸਾਰਾ ਕੁਝ ਸਿਸਟਮ, ਜਿਵੇਂ ਕੋਈ ਆਨਲਾਈਨ ਕੋਈ ਮੋਬਾਈਲਾਂ ਤੇ ਕੰਮ ਕਹਿਣ ਕਰਦੇ ਆ ਕੋਈ ਹਨਾ, ਉੱਥੇ ਆ ਕੇ ਕਰ ਦਿੰਦੇ ਆ।
ਉਹ ਸਾਰਾ। ਹਾਂਜੀ ਹਾਂਜੀ, ਆਨਲਾਈਨ। ਹਾਂਜੀ, ਮੋਬਾਇਲ ਕਾਲ ਹੀ ਹੁੰਦੀ ਆ।
ਬਿਜਲੀ ਤੇ ਦੂਜੇ ਪ੍ਰਬੰਧ ਫਿਰ ਇੱਥੇ ਜਿਹੜੀ ਆਹ ਬਿਜਲੀ ਪਾਣੀ ਦਾ ਕਿਵੇਂ ਆ?
ਉਹ ਤਾਂ ਆਟੋਮੈਟਿਕ ਹੀ ਹੈਗਾ ਸਿਸਟਮ ਪਾਣੀ ਦਾ।
ਪਾਣੀ ਵਧੀਆ ਸੁੱਧ ਆ, ਅਸੀਂ ਵੇਖਿਆ ਜਿਵੇਂ ਪਾਣੀ ਇੱਥੇ ਬਹੁਤ ਵਧੀਆ, ਕੋਈ RO ਦੀ ਲੋੜ ਨਹੀਂ ਜਾਂ ਹੋਰ ਨਹੀਂ ਕੋਈ ਹਨਾ।
ਹਾਂਜੀ। ਜਾਂ ਉਹ ਸਾਰਾ ਉੱਥੋਂ ਉਹ ਸਿਟੀ ਨਹੀਂ, ਉਹ ਸਿਟੀ ਦਾ ਜਾਂ ਪੰਪ ਲੱਗਿਆ ਜਾਂ ਸਿਟੀ ਦਾ।
ਫਿਰ ਪੀਣ ਵਾਲਾ ਪਾਣੀ ਵੀ ਵਧੀਆ ਹੁੰਦੇ ਆ।
ਹਾਂਜੀ ਹਾਂਜੀ।
ਤੇ ਬਿਜਲੀ ਦੇ ਤਾਂ ਤਕਰੀਬਨ ਤਾਰਾਂ ਆ ਦੋਸਤੋ ਦੇਖ ਸਕਦੇ ਹੋ, ਬਿਜਲੀ ਤਾਂ ਇਹ ਇੱਥੋਂ ਹਰ ਥਾਂ ਹੀ ਮੰਨ ਲਓ ਘਰ ਘਰ ਪਹੁੰਚੀ ਆ। ਤੇ ਜਿੱਦੇ ਦੇ 5 ਕੁ ਮਹੀਨਿਆਂ ਦਾ ਮੈਂ ਆਇਆ, ਮੈਂ ਤਾਂ ਬਿਜਲੀ ਦਾ ਝਪਕਾ ਵੀ ਨਹੀਂ ਇੱਕ ਮਹਿਸੂਸ ਕੀਤਾ ਵੀ ਝਪਕੀ ਵੀ ਮਾਰੀ ਹੋਵੇ। ਤੇ ਪਾਣੀ ਪੀਣ ਵਾਲਾ ਪਾਣੀ ਬੜਾ ਸਿੱਧਾ ਪਹਾੜਾਂ ਦੇ ਉੱਤੋਂ ਆਉਂਦੀ, ਜਦੋਂ ਸਿੱਧਾ ਹੀ ਆਉਂਦਾ ਤਾਂ ਬਿਨਾਂ ਮੰਨ ਲਓ ਫਿਲਟਰ ਦੀ ਲੋੜ ਹੀ ਨਹੀਂ ਪੈਂਦੀ। ਕਈ ਵਾਰੀ ਆਪਾਂ ਕਹਿੰਦੇ ਹਾਂ ਜਦੋਂ ਬਾਹਰੋਂ ਆਪਾਂ ਆ ਜਾਂਦੇ ਆਪਾਂ ਨੂੰ ਪਾਣੀ ਮਾਫਕ ਨਹੀਂ ਆਇਆ, ਪਰ ਇੱਥੇ ਤਾਂ ਪਾਣੀ ਮਾਫਕ ਨਾਲ ਦੀ ਨਾਲ ਆਈ ਜਾਂਦਾ ਹਨਾ।
ਆਈ ਜਾਂਦਾ।
ਤੇ ਬਾਈ ਜੀ ਕਿੰਨਾ ਕੁ ਚਿਰ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਜਿਵੇਂ ਆਪਣਾ ਬਠਿੰਡਾ, ਮਹਿਮਾ ਸਰਜਾ, ਤੇ ਤੁਸੀਂ ਮੈਨੂੰ ਲੰਬੇ ਸਮੇਂ ਤੋਂ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਇਆ ਨੂੰ ਕੈਨੇਡਾ 'ਚ?
ਮੈਨੂੰ 25 ਸਾਲ ਹੋ ਗਏ।
25 ਸਾਲ ਇੱਥੇ ਆ ਗਏ ਸੀ ਕਿ ਪਹਿਲਾਂ ਹੋਰ ਕਿਤੇ ਗਏ ਆ?
ਇੱਥੇ ਐਬਸਫੋਰਡ ਹੀ ਆਇਆ।
ਪਹਿਲਾਂ ਕੋਈ ਪੜ੍ਹਾਈ ਲਿਖਾਈ ਦੇ ਤੌਰ ਤੇ ਕੋਈ ਆਈਲੈਟਸ ਕਰਕੇ ਆਉਂਦੇ ਆ ਜਿਵੇਂ ਹੋਰ, ਕਿ ਕਿਵੇਂ ਆਏ ਸੀ?
ਨਹੀਂ, ਉਹ ਮੈਰਿਜ ਤੌਰ ਤੇ ਆਇਆ।
ਅੱਛਾ, ਮੈਰਿਜ ਤੌਰ ਤੇ ਆਏ ਸੀ। ਰਾਸ ਆ ਗਿਆ ਪੂਰਾ ਕੈਨੇਡਾ ਕਿ ਨਹੀਂ?
ਹਾਂਜੀ ਹਾਂਜੀ, ਪੂਰਾ ਜੀ।
ਹੈ? ਅੱਛਾ, ਰਾਸ ਆਇਆ ਵਿਆ। ਤੇ ਜਿਹੜੇ ਬੱਚਿਆਂ ਵੱਲੋਂ ਪੜ੍ਹਾਈ ਲਿਖਾਈ ਜਾਂ ਹੋਰ ਵਿੱਦਿਆ ਦਾ ਇੱਕ ਸਿੱਖਿਆ ਦਾ ਕਿਵੇਂ ਸਿਸਟਮ ਹੈ ਇੱਥੇ?
ਬੱਚੇ ਬਹੁਤ ਵਧੀਆ ਜੀ।
ਬੱਚਿਆਂ ਦੀ ਜਿਵੇਂ ਪੜ੍ਹਾਈ ਆ, ਆਂਦੇ ਵੀ ਜਿਹੜੇ ਉਹ 18 ਮਤਲਬ ਸਾਲ ਤੱਕ ਕੋਈ ਬੱਚਿਆਂ ਨੂੰ ਜਿਹੜੇ ਇੱਥੋਂ ਦੇ ਬੋਰਨ ਆ ਜੰਪ ਵਾਲਾ ਉਹ ਉਹਨੂੰ ਸਹੂਲਤ।
ਬੱਚੇ ਪੜ੍ਹੀ ਜਾਂਦੇ ਆ। ਹਾਂਜੀ ਹਾਂਜੀ, ਉਹਨਾਂ ਗੌਰਮੈਂਟ ਪੈਸੇ ਦਿੰਦੀ ਹੈ ਇਨਕਮ ਦੇ ਹਿਸਾਬ ਨਾਲ। ਜੇ ਸਾਡੀ ਮਾਪਿਆਂ ਦੀ ਇਨਕਮ ਜੇ ਉਹ 30,000 ਤੋਂ ਥੱਲੇ ਆ ਤਾਂ ਉਹਨਾਂ ਦੀ ਉਨੀ ਜ਼ਿਆਦਾ, ਜੇ ਉੱਪਰ ਵਧੀ ਜਾਂਦੀ ਫਿਰ ਉਹਨਾਂ ਦੇ ਪੈਸੇ ਘਟੀ ਜਾਂਦੇ।
ਅੱਛਾ, ਹਾਂ ਹਾਂ। ਤੇ ਜਿਹੜੀ ਇੱਕ ਆਪਾਂ ਕਹਿੰਦੇ ਵੀ ਮਾਂ ਨਾਲ ਬੋਲੀ ਨਾਲ ਜੋੜੀਏ, ਪੰਜਾਬੀ ਨਾਲ ਜੋੜੀਏ, ਬੱਚੇ ਇੱਥੋਂ ਦੇ ਸਾਡੀਆਂ ਜੜ੍ਹਾਂ ਨਾਲ ਕਿੰਨੇ ਕੁ ਜੁੜੇ ਆ? ਆਪਾਂ ਪੰਜਾਬ 'ਚ ਉਹਨਾਂ ਨੂੰ ਲੈ ਕੇ ਜਾਂਦੇ ਹੋ ਤੁਸੀਂ ਵੀ ਬੱਚੇ ਕੋਈ ਸਾਲ ਬਾਅਦ, 2 ਸਾਲ ਬਾਅਦ?
ਜਾਂਦੇ ਉਹ ਬਹੁਤ ਬੱਚੇ ਹੁਣ ਬਹੁਤ ਪੰਜਾਬੀ ਵੱਲ ਜੁੜੇ ਵੇ ਆ। ਹੁਣ ਤਕਰੀਬਨ ਜਾਣ ਇੰਡੀਆ ਵੀ ਜਾਣ ਲੱਗ ਗਏ। ਪਹਿਲਾਂ ਵਾਲੇ ਮਾਪੇ ਘੱਟ ਲੈ ਕੇ ਜਾਂਦੇ ਸੀ, ਹੁਣ ਬਹੁਤ ਲਿਜਾਣ ਲੱਗ ਗਏ।
ਹੁਣ ਤਾਂ ਜਿਵੇਂ ਕੋਈ ਗਰਮੀਆਂ 'ਚ ਜਾਂ ਦੇਖਦੇ ਆ ਆਪਣਾ ਆਹ ਪਿੱਛੇ ਜੇ ਸਿਆਲਾਂ ਸਿਆਲਾਂ 'ਚ ਤਾਂ ਲੈ ਜਾਂਦੇ ਆ।
ਹਾਂਜੀ ਹਾਂਜੀ। ਹੁਣ ਇੱਥੇ ਪੰਜਾਬੀ ਸਕੂਲ ਵੀ ਖੁੱਲ੍ਹਣ ਕਰਕੇ ਉਹਦੇ ਨਾਲ ਵੀ ਬਹੁਤ ਫਰਕ ਪਿਆ। ਗੁਰਦੁਆਰਿਆਂ 'ਚ ਪੰਜਾਬੀ ਪੜ੍ਹਾਉਣ ਕਰਕੇ ਉਹ ਵੀ ਬਹੁਤ ਫਰਕ ਪਿਆ।
ਹਾਂ ਹਾਂ। ਤੇ ਘਰਾਂ 'ਚ ਮਾਹੌਲ ਕਿਵੇਂ ਆ ਬੱਚਿਆਂ ਦਾ? ਵੀ ਘਰਾਂ 'ਚ ਜੇ ਦੇਖੀਏ ਤਾਂ ਉਹਨਾਂ ਨੂੰ ਰਿਸ਼ਤਿਆਂ ਦੀ ਸਮਝ ਤਾਂ ਉੱਥੇ ਜਾ ਕੇ ਆ ਜਾਂਦੀ ਆ, ਤੇ ਘਰਾਂ 'ਚ ਮਾਹੌਲ ਕਿਵੇਂ ਆ ਵੀ ਉੱਥੇ ਤਾਂ ਕੋਈ ਆਪਾਂ ਥੱਪੜ ਤੱਕ ਵੀ ਨਹੀਂ ਮਾਰ ਸਕਦੇ ਬੱਚਿਆਂ ਨੂੰ, ਉਹਨਾਂ ਨੂੰ ਤਾਂ ਸਿਖਾਈ ਇਸੇ 911 ਜਾਂਦਾ ਕਿ ਸੋਨੂੰ ਤਾਂ ਨਹੀਂ ਸਾਹਮਣਾ ਕਰਨਾ ਪਿਆ ਕਿਤੇ ਬੱਚੇ ਨੂੰ ਇਹ ਜਾਂ ਕਈ ਵਾਰੀ 911 ਤੇ ਫੋਨ ਕਰ ਦਿੰਦੇ ਆ।
ਨਹੀਂ ਨਹੀਂ, ਹੁਣ ਨਹੀਂ, ਹੁਣ ਉਹ ਪਹਿਲਾਂ ਪਹਿਲਾਂ ਸੀਗਾ, ਨਹੀਂ ਉਹ ਚੀਜ਼ ਉਹ ਪਹਿਲਾਂ ਸੀਗੀ, ਹੁਣ ਨਹੀਂ ਉਹ ਚੀਜ਼।
ਹਾਂ
ਹੁਣ ਥੋੜ੍ਹੀ ਜਿਹੀ ਐਜੂਕੇਸ਼ਨ ਵੱਧ ਹੋਣ ਕਰਕੇ ਬੱਚੇ ਵੀ ਸਹੀ ਹੈ, ਬਹੁਤ ਘੱਟ ਪ੍ਰੋਬਲਮ ਆਉਂਦੀ ਹੈ।
ਹਾਂ, ਠੀਕ ਆ। ਵਿੱਦਿਆ ਵੀ ਵਧੀਆ ਇੱਥੇ। ਤੁਸੀਂ ਸਿਹਤ ਸਹੂਲਤਾਂ ਦਾ ਕਿਵੇਂ ਆ? ਸਿਹਤ ਸਹੂਲਤਾਂ ਦੇ ਬੀਮੇ ਬੂਮੇ ਹੁੰਦੇ ਆ, ਜਿਵੇਂ ਇੱਥੇ ਆਪਣਾ ਸਿਰ ਦੁਖਣ ਲੱਗ ਗਿਆ ਤਾਂ ਉਹ ਤਾਂ ਨਾਲ ਦੀ ਨਾਲ ਡਾਕਟਰ ਨੂੰ ਬੁਲਾ ਲਓ, ਜਾਂ ਥੋੜ੍ਹੀਆਂ ਥੋੜ੍ਹੀਆਂ ਬਿਮਾਰੀਆਂ ਤੇ ਵੀ ਇੱਥੇ ਕਿਵੇਂ ਆ?
ਹਾਂਜੀ, ਉਹ ਸਾਰੇ ਨਹੀਂ, ਇੱਥੇ ਡਾਕਟਰ ਨੂੰ ਹੀ ਵੇਖਣਾ, ਫੈਮਿਲੀ ਡਾਕਟਰ ਹੁੰਦੇ ਆ, ਉਹਨਾਂ ਕੋਲ ਹੀ ਅਪਾਇੰਟਮੈਂਟ ਲੈ ਕੇ ਜਾਣਾ ਪੈਂਦਾ।
ਉਹ ਪਹਿਲਾਂ ਟਾਈਮ ਜਿਹੜਾ ਦੇਤਾ ਉਸ ਤਰੀਕੇ ਨਾਲ ਜਾਣਾ ਪਊਗਾ।
ਟਾਈਮ ਤਾਂ ਉਸ ਤਰੀਕੇ ਜਾਣਾ ਪੈਂਦਾ।
ਤੇ ਜਿਹੜੀ ਇੰਸ਼ੋਰੈਂਸ ਹੁੰਦੀ ਹੈ ਜਿਵੇਂ ਸਿਹਤ ਦੀ, ਆਪਣੇ ਕਹਿੰਦੇ ਆ 5 ਲੱਖ ਦਾ ਬੀਮਾ ਜਾਂ ਹੋਰ ਆ, ਇੱਥੇ ਇਹ ਕਿਹੜੇ ਹਿਸਾਬ ਨਾਲ ਹੁੰਦਾ ਫਿਰ ਜਿਹੜੀ ਵੀ?
ਜੇ ਐਮਰਜੈਂਸੀ ਆ ਫਿਰ ਤੁਹਾਨੂੰ ਹੋਸਪਿਟਲ। ਉਹ ਲਾਈਫ ਇੰਸ਼ੋਰੈਂਸ ਹੁੰਦੀ ਹੈ ਜੀ।
ਅੱਛਾ, ਲਾਈਫ ਇੰਸ਼ੋਰੈਂਸ ਹੁੰਦੀ ਹੈ।
ਹਾਂਜੀ, ਉਹ ਨਹੀਂ, ਉਹ ਜਾਂ ਜਿਵੇਂ ਵੇਸਟ ਆਉਂਦੇ ਆ।
ਨਹੀਂ, ਕਈ ਤਾਂ ਆਏ ਹੁੰਦੇ ਆ ਵੀ ਜਿਵੇਂ ਪੰਜਾਬੀ ਆਪਣੇ ਪੰਜਾਬ ਜਾਂਦੇ ਆ, ਜਦੋਂ ਕਿਸੇ ਨਾਲ ਕੋਈ ਦੰਦ ਦੀ ਪ੍ਰੋਬਲਮ ਆ ਜੇ, ਕੋਈ ਅੱਖਾਂ ਦੀ ਪ੍ਰੋਬਲਮ ਆ ਜੇ, ਫਿਰ ਉਧਰ ਨੂੰ ਭੱਜਦੇ ਆ। ਉਹ ਕੀ ਆ ਫਿਰ?
ਹਾਂਜੀ, ਉਹ ਇੱਥੇ ਇੰਸ਼ੋਰੈਂਸ ਉਹਨਾਂ ਦੀ ਮਹਿੰਗੀ ਹੁੰਦੀ ਹੈ ਜੀ।
ਇੱਥੇ ਤਾਂ ਇੰਸ਼ੋਰੈਂਸ ਹੈਗੀ।
ਜੇ ਤਾਂ ਕੰਪਨੀਆਂ ਨਾਲ ਕੰਮ ਕਰਦੇ, ਕਈਆਂ ਦੀ ਇੰਸ਼ੋਰੈਂਸ ਹੁੰਦੀ ਆ, ਉਹ ਤਾਂ ਕਵਰ ਕਰਦੀਆਂ, ਅਤੇ ਜੇ ਨਹੀਂ ਫਿਰ ਉਹ ਜਿਵੇਂ ਡੈਂਟਿਸਟ ਦੀ ਬਹੁਤ ਮਹਿੰਗੀ ਹੈ ਇੱਥੇ।
ਹਾਂ ਹਾਂ, ਅੱਛਾ ਅੱਛਾ,
ਹਾਂਜੀ, ਫਿਰ ਉਹ ਇੰਡੀਆ ਠੀਕ ਕਰਾ ਤਾਂ ਹੀ ਜਾਂਦੇ।
ਉਹ ਤਾਂ ਇੰਡੀਆ ਨੂੰ ਜਾਂਦੇ ਆ ਹਨਾ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਕੁ ਟਾਈਮ ਤੋਂ ਜਾ ਵੜਦੇ ਆ ਪੰਜਾਬ?
ਮੈਂ ਆਏ ਸਾਲ ਹੀ ਜਾਂਦਾ,
ਹਰ ਸਾਲ ਬੱਚਿਆਂ ਨੂੰ ਲੈ ਜਾਂਦੇ ਨਾਲ ਕੇ?
ਬੱਚੇ ਵੀ ਤਕਰੀਬਨ ਹਰ ਸਾਲ ਹੀ ਜਾਂਦੇ।
ਤੇ ਬੱਚੇ ਵਧੀਆ ਜੁੜੇ ਆ ਪੂਰੇ ਤੁਹਾਡੇ ਨਾਲ, ਆਪਣੇ ਭਾਸ਼ਾ ਨਾਲ ਜੁੜੇ ਆ ਜਾਂ ਪੜ੍ਹਾਈ ਲਿਖਾਈ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਜਾਂ ਕੋਈ ਆਪਾਂ ਇੱਥੇ ਕੋਈ ਆਪਾਂ ਜਿਵੇਂ ਕਹਿੰਦੇ 1857 ਦਾ ਗਦਰ ਹੀ ਨਹੀਂ ਸਾਡੇ ਤਾਂ ਉੱਥੇ ਲੋਟ ਆਇਆ, ਜਾਂ ਕੁਛ ਗੱਲਾਂ ਉਹ ਉਹੀ ਪਰ ਹੀ ਸਿਖਾਈ ਜਾਂਦੇ ਆ ਜਿਹਨਾਂ ਦਾ ਮਤਲਬ ਹੀ ਨਹੀਂ ਜ਼ਿੰਦਗੀ 'ਚ।
ਹਾਂਜੀ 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 ਹਾਂਜੀ। ਪੂਰੇ। ਨਹੀਂ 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 ਨਹੀਂ, ਬੱਚੇ ਇੱਥੇ ਨਾਲ ਬੱਚੇ ਇੱਥੇ ਨਾਲ ਪੜ੍ਹਦੇ ਵੀ ਆ ਅਤੇ ਨਾਲ ਕੰਮ ਵੀ ਕਰਦੇ ਆ।
ਇੱਥੋਂ ਦੀ ਪੜ੍ਹਾਈ ਕਿਵੇਂ ਆ ਵੀ ਬੱਚਿਆਂ ਦੇ ਜਿਹੋ ਜਿਹਾ ਮਾਹੌਲ ਆ ਉਹਦੇ ਹਿਸਾਬ ਨਾਲ ਵਿੱਦਿਆ ਦਿੰਦੇ ਆ? ਹਾਂ, ਅੱਛਾ, ਕੰਮ ਦਾ ਵੀ ਇਹ ਕਿੱਤਾ ਮੁਖੀ ਵੀ ਹੈ, ਕਿਰਤ ਇਹ ਵੀ ਸਿਖਾਈ ਜਾਂਦੀ ਹੈ ਨਾ, ਇਹ ਵੀ ਹੈਗੀ।
ਜਿੰਨਾ ਵੀ ਟਾਈਮ ਉਹਨਾਂ ਨੂੰ ਮਿਲਦਾ ਉਨਾ ਕੁ ਟਾਈਮ ਕੰਮ ਕਰਦੇ ਆ, ਜਦੋਂ ਕਲਾਸਾਂ ਹੁੰਦੀਆਂ ਉਹ ਕਲਾਸਾਂ ਲਾਉਂਦੇ।
ਹਾਂ, ਇਹ ਵੀ ਲਾਉਂਦੇ ਆ ਹਨਾ, ਠੀਕ ਹੈ। ਇੱਕ ਬਾਈ ਜਿਵੇਂ ਬੈਰੀ ਵੀ ਹੋ ਗਈ ਹਨਾ, ਤੁਸੀਂ ਆਲੂ ਕਿਹਾ, ਗਾਜਰਾਂ ਕਹੀਆਂ, ਹੋਰ ਕਿਹੜੀ ਜਿਵੇਂ ਕੋਈ ਫੁੱਲਾਂ ਫਲਾਂ ਦੀ ਖੇਤੀ ਵੀ ਇੱਥੇ ਉਸ ਤਰੀਕੇ ਦੀ ਵੀ ਹੁੰਦੀ ਹੈ ਕਿ ਕੋਈ?
ਮਟਰ, ਗੋਭੀ।
ਹਾਂ।
ਸਾਰੇ ਇੱਥੇ ਮੱਕੀ, ਮੱਕੀ ਬਹੁਤ ਹੁੰਦੀ ਹੈ।
ਅੱਛਾ, ਮੱਕੀ ਬਹੁਤ ਹੋ ਜਾਂਦੀ ਹੈ। ਇਹ ਕਿਹੜੇ ਉਹ ਟਾਈਮ ਕਿਹੜਾ ਹੁੰਦਾ ਉਹ ਜਿਹੜੇ ਟਾਈਮ ਤੇ ਇਹ
ਬਸ ਇਹ 6 ਮਹੀਨੇ ਆ।
ਨਹੀਂ, ਹੁਣ ਇਹ ਜਿਵੇਂ ਤੁਸੀਂ ਆਹਣਾ ਵੀ ਆਲੂ ਆ, ਆਲੂ ਅਜੇ ਉਹ ਕਰਨ ਵਾਲੇ ਆ ਕਿ ਆਲੂ ਪਟਾਈ ਵਾਲਾ?
ਨਹੀਂ, ਲਾਉਣਗੇ ਹੁਣ।
ਅੱਛਾ, ਇਹ ਲਾਉਣੇ ਆ। ਕਿੰਨੇ, 6 ਮਹੀਨਿਆਂ ਤੋਂ ਹੁੰਦਾ ਸਾਰਾ ਕੁਝ?
ਦੋ, ਹਾਂ, 6 ਬਸ ਹੁਣ ਆਪਣੇ ਚੱਲ ਪੈਂਦਾ ਮਾਰਚ ਅਪ੍ਰੈਲ ਦੇ ਐਂਡ।
ਹਾਂ।
ਬਸ ਹੁਣ ਸ਼ੁਰੂ ਹੋ ਜਾਣੇ ਆ ਫਿਰ ਹੌਲੀ ਹੌਲੀ।
ਅੱਛਾ, ਅੱਛਾ। ਤੇ ਇੱਕ ਆਪਣੇ ਪੰਜਾਬੀਆਂ ਦਾ ਕਿਵੇਂ ਆ ਇੱਥੇ? ਪੰਜਾਬੀ ਤਾਂ ਮਤਲਬ ਵੀ ਇਸ ਏਰੀਆ 'ਚ ਜਿਵੇਂ ਸਰੀ ਏਰੀਆ ਜਾਂ ਇਹ ਆ, ਪੰਜਾਬੀ ਤਾਂ ਉੱਥੇ ਤਾਂ ਬਹੁਤ ਮਿੰਨੀ ਪੰਜਾਬ ਹੀ ਬਣ ਗਿਆ। ਇੱਧਰ ਕਿਵੇਂ ਆ ਤੁਹਾਡੇ ਐਬਸਫੋਰਡ 'ਚ?
ਇੱਥੇ ਬਹੁਤ ਜ਼ਿਆਦਾ ਮਿੰਨੀ ਪੰਜਾਬ।
ਇਹ ਵੀ ਫਿਰ ਜ਼ਿਆਦੇ ਆਹ ਜਿਹੜੇ ਫਾਰਮ ਆ, ਮੈਨੂੰ ਲੱਗਦੀ ਇੱਥੇ ਪੰਜਾਬ ਹੀ ਆ, ਹੈਨਾ?
ਬਹੁਤ।
ਹਾਂ, ਤੇ ਬੱਚਿਆਂ ਵੱਲੋਂ ਠੀਕ ਆ, ਬੱਚੇ ਸਾਡੇ ਨਾਲ ਜੁੜੇ ਆ। ਤੇ ਬਾਕੀ ਸਿਹਤ ਸਹੂਲਤਾਂ ਤੁਸੀਂ ਸਾਰਾ ਕੁਛ ਆਹਣੇ ਵਧੀਆ।
ਸਾਰਾ ਕੁਛ।
ਤੇ ਜ਼ਿੰਦਗੀ ਜਿੰਦਾਬਾਦ ਆ, ਵਧੀਆ ਖੁਸ਼ ਆ। ਤੇ ਬਚਪਨ ਪਿੰਡ ਵੀ ਜਾ ਆਉਣੇ ਆ ਤੁਸੀਂ, ਹੋਰ ਵੀ ਸਾਰਾ ਕੁਝ ਹੋ ਜਾਂਦਾ, ਹਨਾ? ਚਲੋ, ਵਧੀਆ ਗੱਲ ਆ। ਸੋ ਦੋਸਤੋ, ਬਾਈ ਜੱਸਾ ਬਰਾੜ ਜੀ, ਮਹਿਮਾ ਸਰਜਾ ਪਿੰਡ ਆ, ਸਾਡਾ ਗੁਆਂਢੀ ਪਿੰਡ ਆ ਜੀ ਉੱਥੋਂ। ਤੇ ਸਾਡੀਆਂ ਜਿਹੜੇ ਸਾਂਝਾਂ ਸਾਡੀਆਂ ਪੂਰੀਆਂ ਹੀ ਆ। ਮੰਨ ਲਓ ਬਾਈ ਇਕਬਾਲ ਸਿੰਘ ਜੀ ਨੇ, ਇਹਨਾਂ ਦੇ ਵੱਡੇ ਭਾਈ ਨੇ, ਤੇ ਉਹ ਸਾਡੇ ਨਾਲ ਅਕਸਰ ਮਿਲਦੇ ਰਹਿੰਦੇ ਸੀ। ਉਹਨਾਂ ਨੇ ਕਿਹਾ ਸੀ ਵੀ ਸਾਨੂੰ ਮਿਲ ਕੇ ਆਇਓ ਬਾਈ ਕੋਲੇ ਜਦੋਂ ਵੀ ਗਏ। ਤੇ ਸਪੈਸ਼ਲ ਸਾਨੂੰ ਸਰੀ ਇੱਥੋਂ 40 ਕਿਲੋਮੀਟਰ ਆ ਜੀ, ਤੇ ਇਹਨਾਂ ਦੇ ਬੀਬਾ ਜੀ, ਬੇਟੀ ਜੀ, ਉਹ ਸਾਨੂੰ ਇੱਥੋਂ ਗੱਡੀ ਤੇ ਲੈ ਕੇ ਆਏ ਆ। ਸਾਡੀ ਵੀ ਸੀਗੀ ਵੀ ਅਸੀਂ ਇੱਕ ਇਹ ਕੋਈ ਕਹਾਣੀ ਥੋੜ੍ਹੀ ਪਾਉਣੀ ਸੀ। ਹੋਰ ਵੀ ਜਾਵਾਂਗੇ, 5-4 ਦਿਨ ਹੋਰ ਪਏ ਆ ਕਿਤੇ, ਫੇਰ ਕਿਤੇ ਨਾ ਕਿਤੇ ਫੇਰ ਤੁਹਾਨੂੰ ਦਿਖਾਵਾਂਗੇ। ਹਾਂ, ਇਹ ਤੁਹਾਨੂੰ ਜਿਹੜੀਆਂ ਬੇਰੀਆਂ ਦਿਖਾਈਆਂ, ਆਹ ਬੇਰੀਆਂ ਹੁੰਦੀਆਂ ਜੀ, ਤੇ ਇਹਦੇ ਬਾਰੇ ਸਾਰਾ ਕੁਝ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ। ਸੋ Sajanpunjabi TV ਤੇ ਗੁਰਨੈਬ ਦਿਉਣ ਚੈਨਲ ਤੇ ਜੋ ਵੀ ਸਾਡੀਆਂ ਵੀਡੀਓ ਹੁੰਦੀਆਂ, ਦੇਖਿਆ ਕਰੋ ਜਰੂਰ, ਵੱਧ ਤੋਂ ਵੱਧ ਦੇਖ ਕੇ ਸ਼ੇਅਰ ਕਰਿਆ ਕਰੋ, ਤਾਂ ਕਿ ਅਸੀਂ ਜਿਹੜੇ ਕੈਨੇਡਾ 'ਚ ਆਏ ਆ, ਕੈਨੇਡਾ 'ਚ ਅਸੀਂ ਕੁਛ ਨਾ ਕੁਛ ਤੁਹਾਨੂੰ ਜਿਹੜਾ ਸਾਡੇ ਜਿਹੜੇ ਪੰਜਾਬੀਆਂ ਨੇ ਮੱਲਾਂ ਮਾਰੀਆਂ, ਦੁਨੀਆ ਭਰ 'ਚ ਸਾਡੇ ਪੰਜਾਬੀਆਂ ਨੇ ਝੰਡੇ ਗੱਡੇ ਆ ਜਿਹੜੇ ਉੱਥੇ ਦੇਸਾਂ ਵਿਦੇਸਾਂ 'ਚ ਜਾ ਕੇ, ਉਹ ਤੁਹਾਨੂੰ ਦਿਖਾ ਸਕੀਏ। ਉਦੋਂ ਤੱਕ ਲਈ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਲਓ ਵੀ ਦੋਸਤੋ, ਇਹ ਜਿਹੜੀ ਨਵੀਂ ਬੇਰੀ ਲਾਈ ਜਾਂਦੀ ਆ, ਆਹ ਤੁਹਾਨੂੰ ਆਹ ਦਿਖਾਇਆ ਅਸੀਂ, ਆਹ ਦੇਖੋ ਇਹਦੇ ਵਿੱਚ ਆਹ ਕਵਰ ਕੀਤਾ, ਇਹਦੇ ਵਿੱਚ ਪਾਇਆ, ਆਹ ਸਪੋਰਟ ਦਿੱਤੀ ਹੈ, ਇਹ ਸਪੋਰਟ ਹੈ ਕਿ ਕਾਨੇ ਟਾਈਪ ਦਾ ਵੀ ਕੋਈ ਉਹ ਦਿੱਤਾ। ਤੇ ਇਹਦੇ ਆ ਥੱਲੇ ਆਹ, ਇਹਨੂੰ ਕੀ ਕਹਿ ਸਕਦੇ, ਬੂਰਾ ਜੀ?
ਹਾਂਜੀ।
ਕਾਹਦਾ ਬੂਰਾ ਇਹ?
ਸੀਡਰ ਦਾ।
ਸੀਡਰ ਦਾ ਬੂਰਾ ਜੀ। ਇਹ ਨਹੀਂ, ਇਹ ਕਿੰਨੀ ਕੁ ਡੂੰਘੀ, ਕਿੰਨੀ ਕੁ ਹੁੰਦੀ ਹੈ?
ਬੇਰੀ?
ਹਾਂ, ਬੇਰੀ ਕਿੰਨੀ ਕੁ ਡੂੰਘੀ ਇਹਦੀ ਜੜ੍ਹ ਹੁਣ ਜਿਹੜੀ?
ਇੱਕ ਵਾਰੀ ਤਾਂ ਜਿਵੇਂ ਘਾਹ ਦੀ ਜੜ ਹੁੰਦੀ ਹੈ, ਉਸ ਤਰ੍ਹਾਂ ਛੋਟੀ ਜੜ ਹੁੰਦੀ ਹੈ, ਬਾਅਦ ਚੋਂ ਵੱਧਦੀ ਰਹਿੰਦੀ ਹੈ। ਬਾਅਦ ਚੋਂ ਸਾਰੇ ਕਿਤੇ
ਆਹ ਦੇਖੋ ਦੂਰ ਤੱਕ ਇਹਨਾਂ ਨੇ ਇਹ 6 ਸਾਲ ਤੱਕ ਜਿਹੜੀ ਵਧੀਆ ਫਸਲ, ਪਹਿਲੀ ਫਸਲ ਜਿਹੜੀ ਦੋਸਤੋ ਹੁੰਦੀ ਆ, ਪਹਿਲੀ ਫਸਲ ਇਹਨਾਂ ਦੀ, ਇਹ ਜਿਵੇਂ ਆਪਾਂ ਅੰਗੂਰਾਂ ਦੀ ਕੋਈ ਦੂਜੀ ਜਦੋਂ ਉਹ ਕਰਦੇ ਨਾ, ਉਹ ਪੂਰਾ ਸਹੀ ਢੰਗ ਨਾਲ ਨਹੀਂ ਪੱਕਦੀ, ਉਹ ਇਹ ਝਾੜ ਦਿੰਦੇ ਆ। ਤੇ ਇਹ ਤੋਂ ਬਾਅਦ ਦੂਜੇ ਸਾਲ, ਤੀਜੇ ਸਾਲ, ਛੇਵੇਂ ਸਾਲ ਤੱਕ ਜਾ ਵੜਦੀ ਹੈ ਗੱਲ। ਜਦੋਂ ਛੇਵੇਂ ਸਾਲ ਹੁੰਦਾ, ਛੇਵੇਂ ਸਾਲ ਤੱਕ ਇਹ ਜਾ ਕੇ ਪੂਰੀ ਫਸਲ ਦੇ ਮੰਨ ਲਓ ਇਹਦੀ ਦੇਣ ਲੱਗ ਜਾਂਦੀ ਆ। 40 ਸਾਲ ਦੀ ਉਮਰ ਹੁੰਦੀ ਹੈ ਜੀ ਇਹਦੀ।
ਉਹ ਜਿਹੜੀ ਪਰਲੇ ਪਾਸੇ ਦਿਖਾਇਓ ਜੀ, 30-30, 40-40 ਸਾਲ ਦੀਆਂ ਪੁਰਾਣੀਆਂ ਬੇਰੀਆਂ ਜੀ ਇਹ। ਇਹਨਾਂ ਦੀ ਕਟਾਈ ਹੁੰਦੀ ਆ, ਜਿਵੇਂ ਕਾਂਟ ਸਾਟ ਆਪਾਂ ਕਹਿ ਦਿੰਦੇ ਆ ਅੰਗੂਰਾਂ ਵਾਂਗੂ, ਤੇ ਉਹ ਉੱਥੇ ਹੋ ਜਾਂਦੀ ਆ। ਇਹ ਤੋਂ ਬਾਅਦ ਫਿਰ ਇਹ ਹਰ ਸਾਲ ਕਟਾਈ ਹੁੰਦੀ ਆ ਕਿ ਜੇ ਰੇਹ ਦੀ ਲੋੜ ਪੈਂਦੀ ਆ, ਹਲਕੀ ਹਲਕੀ ਸਪਰੇਅ ਵੀ ਹੁੰਦੀ ਆ, ਜ਼ਿਆਦਾ ਨਹੀਂ ਕਰਦੇ ਕਿਉਂਕਿ ਇੱਥੇ ਉਨੀ ਆਂਦਾ ਧੁੰਦ ਸਪਰੇਹਾਂ ਦੀ ਜ਼ਿਆਦਾ ਨਹੀਂ ਹੁੰਦੀ। ਤੇ ਆ ਜਿਵੇਂ ਹੁਣ ਆ ਬੂਰਾ, ਇਹ ਵੀ ਇਹਨੂੰ ਐਨਰਜੀ ਦੇਊਗਾ ਸਾਰੇ ਪਾਸੇ। ਇਹ ਅੱਜ ਇੱਕ ਫੋਟਾ ਲੱਗਿਆ, ਦੂਰ ਤੱਕ ਦੋਸਤੋ ਦੇਖ ਸਕਦੇ ਹੋ ਇਹ ਨਵੀਆਂ ਬੇਰੀਆਂ। ਕਿੰਨੇ ਕੁ ਦਿਨ ਹੋ ਗਏ ਜਿਹੜੀ ਲਾਈ ਨੂੰ, ਕਿੰਨੇ ਕੁ ਦਿਨ ਹੋ ਗਏ ਹੁਣੇ?
ਇਹ ਸਾਲ ਕੁ ਹੋ ਗਿਆ।
ਇਹਨੂੰ ਸਾਲ ਹੋ ਗਿਆ?
ਹਾਂਜੀ।
ਆਹ ਸਾਲ ਦੀ ਉਮਰ ਹੈ ਜੀ ਇਹਨਾਂ ਦੀ। ਤੇ ਉੱਥੋਂ ਤੱਕ ਜਾਣ ਲਈ ਕਿੰਨਾ ਕੁ ਟਾਈਮ ਲੱਗ ਜੂ ਇਹਨੂੰ?
ਘੱਟੋ ਘੱਟ ਉਹ ਪਲਾਂਟਾਂ ਨੂੰ ਮਿਲਣ ਨਾਲ at least 9-10 years, at least 9-10 ਸਾਲ ਲੱਗ ਜਾਣਗੇ।
9-10 ਸਾਲ ਲੱਗ ਜਾਣਗੇ, 9-10 ਸਾਲ ਉੱਥੋਂ ਤੱਕ ਪਹੁੰਚਣ ਲਈ।
ਹਾਂਜੀ।
ਫਿਰ ਇਹ ਤੋਂ ਬਾਅਦ ਹਰ ਸਾਲ ਇਹਦੀ ਕਟਾਈ ਹੋਊ। 30 ਤੋਂ 40 ਸਾਲ ਇਹਦੀ ਉਮਰ ਆ ਤੇ ਇਹ ਤੋਂ ਬਾਅਦ ਇਹਨੂੰ ਕੱਟ ਵੀ, ਪੱਟ ਵੀ ਦਿੰਦੇ ਆ, ਫਿਰ ਨਵਾਂ ਫਿਰ ਲਾਉਣਾ, ਜਿਵੇਂ ਇੱਥੇ ਪੱਟੀ ਹੋਈ ਆ।
ਹਾਂਜੀ, ਜੇ ਬਾਹਲੀ ਓਲਡ ਹੋ ਜਾਵੇ, ਉਹਦੀ ਏਜ ਨਿਕਲ ਜਾਂਦੀ ਆ।
ਏਜ ਬਾਹਲੀ ਹੋ ਜੇ, ਝਾੜ ਘੱਟ ਦੇਣ ਲੱਗ ਜੇ।
ਹਾਂਜੀ, ਫਿਰ ਉਹ ਹਾਂਜੀ।
ਉਦੋਂ ਕੱਟ ਦਿੰਦੇ ਆ। ਸੋ ਦੋਸਤੋ, ਆਹ ਤੁਹਾਨੂੰ ਜਿਹੜੀ ਸੀਗੀ ਇਹ ਤੁਹਾਨੂੰ ਦਿਖਾਈ ਹੈ ਚੀਜ਼, ਇਹ ਨਵੀਂ ਬੇਰੀ ਲੱਗੀ ਆ, ਉਹ ਪਰਲੇ ਪਾਸੇ ਪੁਰਾਣੀ ਆ ਜਿਹੜੀ, ਤੇ 1 ਸਾਲ ਹੋ ਗਿਆ ਇਹਨੂੰ ਲੱਗੀ ਨੂੰ। 1 ਸਾਲ 'ਚ ਗਾਂਹ ਜਾ ਕੇ ਇਹਨੂੰ ਫਸਲ ਫਲ ਦੇਊਗੀ ਤਾਂ ਉਹ ਜ਼ਿਆਦਾ ਨਹੀਂ ਹੋਊਗਾ ਤੇ 6 ਸਾਲ ਤੱਕ ਇਹਦਾ ਪੂਰਾ ਜਿਹੜਾ ਫਲ ਹੋਊਗਾ ਉਹ ਆਪਾਂ ਉਹ ਜਿਹੜੇ ਮੰਨ ਲਓ ਪੱਕੂਗਾ ਤੇ ਉਹ ਜਾ ਕੇ ਉਹਦਾ ਮੰਡੀਕਰਨ ਜੋ ਵੀ ਜਿਵੇਂ ਵੀ ਹੁੰਦਾ ਇਹਨਾਂ ਦਾ ਉਸ ਤਰੀਕੇ ਨਾਲ ਇਹ ਕਰ ਲੈਂਦੇ ਆ। ਸੋ ਇਹ ਅੱਜ ਦੀ ਵੀਡੀਓ ਆ। ਸੋ ਬਹੁਤ ਧੰਨਵਾਦ ਜੀ।